ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ ਯੂਐਸਏ ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ programme Beyond the Headlines with Mandeep Punia ਦੇ ਵਿੱਚ। ਹਰ ਰੋਜ਼ ਦੀ ਤਰ੍ਹਾਂ ਪ੍ਰੋਗਰਾਮ 'ਚ ਸਾਥ ਹੁੰਦਾ ਸੀਨੀਅਰ ਪੱਤਰਕਾਰ ਮਨਦੀਪ ਪੂਨੀਆ ਜੀ ਦਾ। ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਅਹਿਮ ਖਬਰਾਂ ਹੁੰਦੀਆਂ ਨੇ ਜਿਨ੍ਹਾਂ ਤੇ ਚਰਚਾ ਕਰੀਦੀ ਹੈ। ਪ੍ਰੋਗਰਾਮ 'ਚ ਕਰਦੇ ਹਾਂ ਸਵਾਗਤ ਪੂਨੀਆ ਜੀ ਦਾ। ਬਹੁਤ-ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ, ਸਤਿ ਸ਼੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸੋ ਜੇਕਰ ਆਪਾਂ ਪਹਿਲੀ ਖਬਰ ਦੇ ਉੱਪਰ ਚੱਲੀਏ ਤਾਂ ਸੰਸਦ ਭਖੀ ਹੋਈ ਹੈ ਪੂਰੇ ਤਰੀਕੇ ਦੇ ਨਾਲ, ਇੱਕ ਦੂਸਰੇ ਦੇ ਵੱਲ ਤਿੱਖੇ ਨਿਸ਼ਾਨੇ ਕੱਸੇ ਜਾ ਰਹੇ ਨੇ, ਇਲਜ਼ਾਮਾਂ ਦਾ ਦੌਰ ਬਿਲਕੁਲ ਜਾਰੀ ਹੈ। ਇਹ ਸਭ ਦੇ ਵਿਚਾਲੇ ਰਾਹੁਲ ਗਾਂਧੀ ਹੁਣੀ ਪੀਐਮ ਨੂੰ ਚੁਣੌਤੀ ਦੇ ਰਹੇ ਨੇ, ਕਹਿੰਦੇ ਵੀ ਜੇਕਰ ਮੋਦੀ ਦੇ ਵਿੱਚ, ਪੀਐਮ ਦੇ ਵਿੱਚ ਦਮ ਹੈ ਤਾਂ ਟਰੰਪ ਨੂੰ ਝੂਠਾ ਕਹੇ। ਨਾਲ ਦੀ ਨਾਲ ਭੈਣ ਵੀ ਕਿੱਥੇ ਪਿੱਛੇ ਰਹਿੰਦੀ ਸੀ, ਭੈਣ ਉਹਨਾਂ ਦੀ ਪ੍ਰਿਯੰਕਾ ਗਾਂਧੀ ਆਖ ਰਹੀ ਹੈ ਕਿ ਲੋਕ ਸਰਕਾਰ ਭਰੋਸੇ ਕਸ਼ਮੀਰ ਗਏ ਸੀ ਪਰ ਸਰਕਾਰ ਨੇ ਉਹਨਾਂ ਨੂੰ ਰੱਬ ਦੇ ਭਰੋਸੇ ਛੱਡ ਦਿੱਤਾ। ਉਸ ਤੋਂ ਬਾਅਦ ਮੋਦੀ ਹੁਣੀ ਵੀ ਬੋਲੇ ਨੇ, ਇਹ ਮੈਂ ਤੁਹਾਡੇ ਲਈ ਛੱਡਦਾ, ਪਾਇਓ ਜ਼ਰਾ ਚਾਨਣਾ।
ਹਾਂਜੀ, ਅੱਜ ਇੰਡੀਅਨ ਪਾਰਲੀਮੈਂਟ ਦਾ ਜਿਹੜਾ ਸੈਸ਼ਨ ਹੈ ਉਹ ਆਪਰੇਸ਼ਨ ਸੰਦੂਰ ਤੇ ਡੈਡੀਕੇਟਿਡ ਹੈ। ਕੱਲ ਹੀ ਚਾਲੂ ਹੋ ਗਿਆ ਸੀਗਾ, ਕੱਲ ਸ਼ਾਮ ਤੋਂ ਹੀ, ਕੱਲ ਦੋ ਵਜੇ ਤੋਂ ਚਾਲੂ ਹੋ ਗਿਆ ਸੀਗਾ ਤੇ ਅੱਜ ਪੂਰਾ ਦਿਨ ਆਪਾਂ ਦੇਖ ਰਹੇ ਹਾਂ ਕਿ ਆਪਰੇਸ਼ਨ ਸੰਦੂਰ ਤੇ ਹੀ ਗੱਲਬਾਤ ਹੋ ਰਹੀ ਹੈ। ਦੇਖੋ, ਰਾਜ ਸਭਾ ਦੇ ਵਿੱਚ ਵੀ ਆਪਰੇਸ਼ਨ ਸੰਦੂਰ ਤੇ ਚਰਚਾ ਹੋ ਰਹੀ ਹੈ ਤੇ ਲੋਕ ਸਭਾ ਦੇ ਵਿੱਚ ਵੀ। ਲੋਕ ਸਭਾ ਦੀ ਕਾਰਵਾਈ ਦੇ ਅਤੇ ਰਾਜ ਸਭਾ ਦੀ ਕਾਰਵਾਈ ਦੇ ਮੈਂ ਕੁਝ ਕੁਝ ਚੀਜ਼ਾਂ ਤੁਹਾਨੂੰ ਦੱਸ ਦਿੰਦਾ। ਪਹਿਲਾਂ ਲੋਕ ਸਭਾ ਦੀ ਗੱਲ ਕਰਾਂਗੇ। ਲੋਕ ਸਭਾ ਦੇ ਵਿੱਚ ਪਹਿਲਾ ਜਿਹੜਾ ਆ ਰਿਹਾ ਉਹ ਤਾਂ ਕੁਐਸਚਨ ਆਨਸਰ ਦਾ ਸੈਸ਼ਨ ਸੀਗਾ। ਉਸ ਤੋਂ ਬਾਅਦ ਵੱਡੇ ਵੱਡੇ ਆਗੂ ਬੋਲੇ। ਉਹ ਉਹਦੇ 'ਚ ਜੇ ਮੈਂ ਗੱਲ ਕਰਨਾ ਚਾਹਾਂ, ਜਿਵੇਂ ਅਖਿਲੇਸ਼ ਯਾਦਵ ਵੀ ਨੇ ਵੀ ਅੱਜ ਗੱਲ ਰੱਖੀ ਹੈਗੀ ਆ। ਜੇ ਆਪਾਂ ਗੱਲ ਕਰ ਲਈਏ ਸਾਊਥ ਇੰਡੀਆ ਤੋਂ ਤੇ ਕਨੀਮੋਜੀ ਨੇ ਵੀ ਗੱਲ ਰੱਖੀ ਹੈ ਤੇ ਉਹਨਾਂ ਨੇ ਵੀ ਕਾਫੀ ਮੈਚੁਰ ਗੱਲ ਰੱਖੀ ਹੈ। ਤ੍ਰਿਣਮੂਲ ਕਾਂਗਰਸ ਦੇ ਆਗੂਆਂ ਨੇ ਵੀ ਗੱਲ ਰੱਖੀ ਹੈ ਅੱਜ। ਅੱਜ ਪ੍ਰਿਯੰਕਾ ਗਾਂਧੀ ਨੇ ਵੀ ਗੱਲ ਰੱਖੀ ਹੈ। ਰਾਹੁਲ ਗਾਂਧੀ ਜਿਹੜਾ ਲੀਡਰ ਆਫ ਆਪੋਜੀਸ਼ਨ ਹੈ ਇੰਡੀਆ ਦਾ, ਰਾਹੁਲ ਗਾਂਧੀ, ਉਹ ਵੀ ਬੋਲਿਆਗਾ। ਅਮਿਤ ਸ਼ਾਹ ਨੇ ਵੀ ਗੱਲ ਰੱਖੀ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਆਪਣੀ ਗੱਲ ਰੱਖੀ ਹੈ।
ਜੀ
ਜੇ ਮੈਂ ਸ਼ੁਰੂਆਤ ਕਰਾਂ ਅਖਿਲੇਸ਼ ਯਾਦਵ, ਮੈਂ ਜੇ ਕਹਾਂ ਤੇ ਅੱਜ ਸਭ ਤੋਂ ਵਧੀਆ ਜੇ ਕਿਸੇ ਨੇ ਗੱਲ ਰੱਖੀ ਪਾਰਲੀਮੈਂਟ ਦੇ ਵਿੱਚ ਤੇ ਮੈਂ ਤਿੰਨ ਜਣਿਆਂ ਦਾ ਨਾਂ ਲੈਣਾ ਚਾਹਾਂਗਾ।
ਜੀ
ਪਹਿਲੇ ਨੰਬਰ ਤੇ ਮੈਂ ਨਾਂ ਲੈਣਾ ਚਾਹਾਂਗਾ ਕਿ ਕਨੀਮੋਜੀ ਜੀ ਦਾ ਨਾਮ ਮੈਂ ਲੈਣਾ ਚਾਹੂੰਗਾ, ਜਿਹੜੇ ਡੀਐਮਕੇ ਤੋਂ ਆਉਂਦੇ ਨੇ, ਬੇਸਿਕਲੀ ਸਟਾਲਿਨ, ਐਮ ਕੇ ਸਟਾਲਿਨ ਦੀ ਪਾਰਟੀ, ਤਮਿਲਨਾਡੂ ਤੋਂ ਹੀ ਉਹ ਐਮਪੀ ਨੇ, ਤੇ ਉਹਨਾਂ ਨੇ ਮੈਨੂੰ ਲੱਗਦਾਗਾ ਕਿ ਸਭ ਤੋਂ ਸੋਹਣੀ ਗੱਲ ਰੱਖੀ। ਉਹਨਾਂ ਨੇ ਪੂਰਾ ਦੱਸਿਆ ਕਿ ਕਿਵੇਂ ਅਸੀਂ ਐਜ਼ ਐਨ ਆਪੋਜੀਸ਼ਨ ਪਾਰਟੀਆਂ ਵੀ ਨਾਲ ਸੀਗੇ ਤੁਹਾਡੇ ਨਾਲ ਆਪਰੇਸ਼ਨ ਸੰਦੂਰ ਦੇ, ਪਰ ਤੁਸੀਂ ਬਹੁਤ ਝੂਠਾ ਸਾਡੇ ਖਿਲਾਫ ਉਸ ਟਾਈਮ ਤੋਂ ਹੀ ਪ੍ਰਚਾਰ ਕਰਨਾ ਸ਼ੁਰੂ ਕਰ ਚੁੱਕੇ ਸੀਗੇ। ਹੁਣ ਵੀ ਸਾਨੂੰ ਐਂਟੀ ਨੈਸ਼ਨਲ ਦਿਖਾ ਕੇ ਸ਼ੁਰੂ ਕਰੋ। ਜੇ ਅਸੀਂ ਮੋਦੀ ਦੇ ਹੱਕ 'ਚ ਬੋਲ ਦਿੰਦੇ ਆ, ਕਹਿੰਦੇ ਹੋ ਕਿ ਤੁਸੀਂ ਦੇਸ਼ ਭਗਤ ਹੋ, ਜੇ ਉਹਦੇ ਖਿਲਾਫ ਬੋਲ ਦਿੰਦੇ ਆ ਤੇ ਤੁਸੀਂ ਸਾਨੂੰ ਕਹਿੰਦੇ ਹੋ ਕਿ ਇਹ ਤਾਂ ਦੇਸ਼ ਵਿਰੋਧੀ ਨੇ। ਉਸ ਤੋਂ ਇਲਾਵਾ ਮਤਲਬ ਜੇ ਆਪਾਂ ਗੱਲ ਕਰੀਏ ਅਖਿਲੇਸ਼ ਯਾਦਵ ਦੀ, ਅਖਿਲੇਸ਼ ਯਾਦਵ ਸਾਰੇ ਮਤਲਬ ਜਿੰਨੇ ਵੀ ਆਪੋਜੀਸ਼ਨ ਦੇ ਆਗੂ ਸੀਗੇ, ਉਹਨੇ ਉਹਨਾਂ ਨੇ ਸਾਰਿਆਂ ਨੇ ਮਤਲਬ ਜਿਹੜੀ ਗੱਲ ਸ਼ੁਰੂ ਕੀਤੀ, ਉਹ ਕਿਤੇ ਨਾ ਕਿਤੇ ਸੇਨਾ ਸੈਨਾ ਦੇ ਪਰਾਕਰਮ ਨੂੰ ਸ਼ਾਬਾਸ਼ੀ ਦਿੰਦਿਆਂ ਹੋਇਆ ਸ਼ੁਰੂ ਕੀਤੀ, ਭਾਰਤ ਮਾਤਾ ਦੀ ਜੈ, ਮਤਲਬ ਜਿਹੜਾ ਹਾਈਪਰ ਨੈਸ਼ਨਲਿਜ਼ਮ ਦੇ ਜਿੰਨੇ ਵੀ ਸਿੰਬਲ ਹੋ ਸਕਦੇ ਆ ਉਹ ਸਾਰੇ ਇਸਤੇਮਾਲ ਕੀਤੇ। ਉਸ ਤੋਂ ਬਾਅਦ ਆਪਣੀ ਗੱਲਾਂ ਸ਼ੁਰੂ ਕੀਤੀਆਂ ਤੇ ਉਹਦੇ 'ਚ ਮੈਨੂੰ ਜੇ ਗੱਲ ਕਰਨੀ ਹੋ ਅਖਿਲੇਸ਼ ਯਾਦਵ ਦੀ, ਅਖਿਲੇਸ਼ ਯਾਦਵ ਨੇ ਬਹੁਤ ਸੋਹਣੀਆਂ ਗੱਲਾਂ ਗੱਲਾਂ ਰੱਖੀਆਂ। ਉਹਨਾਂ ਨੇ ਕਿਹਾ ਕਿ ਤੁਸੀਂ ਤਾਂ ਪਾਕਿਸਤਾਨ ਓਕੂਪਾਈਡ ਕਸ਼ਮੀਰ ਦੀ ਗੱਲ ਕਰਦੇ ਸੀ, ਪੀਓਕੇ ਦੀ, ਫਿਰ ਐਦਾਂ ਦਾ ਕੀ ਰਿਹਾ ਕਿ ਤੁਸੀਂ ਪੀਓਕੇ ਹਥਿਆਣ ਦਾ ਮੌਕਾ ਚੂਕ ਗਏ, ਸੀਜ਼ ਫਾਇਰ ਕਿਹਦੇ ਦਬਾਅ 'ਚ ਕੀਤਾ?
ਜੀ
ਤੇ ਰਾਹੁਲ ਗਾਂਧੀ ਨੇ ਵੀ ਇਹ ਮੁੱਦਾ ਚੱਕਿਆ ਕਿ ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਹੈ ਉਹ ਉਨੱਤੀ ਬਾਰੇ ਕਹਿ ਚੁੱਕਿਆ ਗਾ ਕਿ ਸੀਜ਼ ਫਾਇਰ ਮੈਂ ਕਰਾਇਆਗਾ। ਨਰਿੰਦਰ ਮੋਦੀ ਨੂੰ ਇਸ ਸਦਨ 'ਚ ਖੜੇ ਹੋ ਕੇ ਕਹਿ ਦੇਣਾ ਚਾਹੀਦਾ ਕਿ ਡੋਨਾਲਡ ਟਰੰਪ ਝੂਠ ਬੋਲ ਰਿਹਾ ਗਾ, ਉਹਦੇ 'ਚ ਇੰਨੀ ਹਿੰਮਤ ਕਿਉਂ ਨਹੀਂ ਹੈ? ਜੇ ਉਹਨਾਂ ਨੇ ਕਿਹਾ।
ਜੀ
ਤੇ ਜਿਹੜੀ ਤੁਸੀਂ ਗੱਲ ਕੀਤੀ ਪ੍ਰਿਯੰਕਾ ਗਾਂਧੀ ਦੀ, ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਸੀਗੇ ਉਹ ਤਾਂ ਤੁਹਾਡੇ ਪ੍ਰਚਾਰ ਦੇਖ ਕੇ ਹੀ ਕਸ਼ਮੀਰ ਗਏ ਸੀ, ਤੁਸੀਂ ਹਰ ਰੋਜ਼ ਪ੍ਰਚਾਰ ਕਰਦੇ ਸੀ ਇੱਥੇ ਕਿ ਇੱਥੇ ਤਾਂ ਪੱਤਾ ਵੀ ਨਹੀਂ ਹਿਲਦਾ, ਕਸ਼ਮੀਰ 'ਚ ਪੱਤਾ ਵੀ ਨਹੀਂ ਹਿਲਦਾ, ਤੁਸੀਂ ਉੱਥੇ ਪਲਾਟ ਲੈ ਲਓ, ਉੱਥੇ ਰਹਿਣ ਲੱਗ ਜਾਓ, ਉੱਥੇ ਜਾਓ, ਉੱਥੇ ਤਾਂ ਅਸੀਂ ਸਾਰਾ ਕੁਝ ਨੋਰਮਲ ਕਰਤਾ ਤਿੰਨ ਸੌ ਸੱਤਰ ਤੋਂ ਬਾਅਦ।
ਜੀ
ਤੇ ਉਹਦੇ 'ਚ ਫਿਰ ਪ੍ਰਿਯੰਕਾ ਗਾਂਧੀ ਨੇ ਕਿਹਾ ਕਿ ਤੁਹਾਡੇ ਹਵਾਲੇ ਗਏ ਸੀਗੇ, ਪਰ ਤੁਸੀਂ ਤਾਂ ਉਹਨੂੰ ਰੱਬ ਦੇ ਹਵਾਲੇ ਛੱਡਤਾ ਲੋਕਾਂ ਨੂੰ, ਤੁਸੀਂ ਕੋਈ ਉਹਨਾਂ ਨੂੰ ਸੁਰੱਖਿਆ ਹੀ ਨਹੀਂ ਦਿੱਤੀ।
ਹੂੰ ਜੀ ਜੀ
ਉਹ ਜਿਹੜਾ ਏਰੀਆ ਹੈਗਾ ਉਹ ਜੰਗਲ ਕ੍ਰੋਸ ਕਰਕੇ ਉਸ ਗਲਵਾਨ ਉਸ ਬਰਸਾਨ ਘਾਟੀ 'ਚ ਜਾਣਾ ਪੈਂਦਾ ਗਾ ਜਿੱਥੇ ਪਹਿਲਗਾਮ ਹੈਗਾ, ਤੇ ਤੁਸੀਂ ਉੱਥੇ ਕੋਈ ਸਿਕਿਉਰਿਟੀ ਵਾਲਾ ਨਹੀਂ ਸੀਗਾ।
ਜੀ
ਇਸੇ ਹਿਸਾਬ ਨਾਲ ਉਹਨਾਂ ਨੇ ਪ੍ਰਿਯੰਕਾ ਗਾਂਧੀ ਨੇ ਜਿੰਨੇ ਵੀ ਛੱਬੀ ਦੇ ਛੱਬੀ ਮਾਰੇ ਗਏ ਹੈਗੇ ਆ ਪਹਿਲਗਾਮ, ਉਹਨਾਂ ਦੇ ਨਾਂ ਵੀ ਪੜ੍ਹੇ। ਰਾਹੁਲ ਗਾਂਧੀ ਨੇ ਵੀ ਮਤਲਬ ਪੂਰਾ ਬਿਊਰਾ ਰੱਖਿਆ ਤੇ ਉਹਨਾਂ ਨੇ ਫੋਰਨ ਪਾਲਿਸੀ ਤੇ ਵੀ ਸਵਾਲ ਚੁੱਕੇ।
ਜੀ
ਰਾਹੁਲ ਗਾਂਧੀ ਦਾ ਇਹ ਕਹਿਣਾ ਸੀਗਾ ਕਿ ਮੈਂ ਇਸੇ ਸਦਨ 'ਚ ਖੜਾ ਹੋ ਕੇ ਕਿਹਾ ਸੀਗਾ ਕਿ ਸਾਡੀ ਫੋਰਨ ਪਾਲਿਸੀ ਦਾ ਸਭ ਤੋਂ ਵੱਡਾ ਫੇਲੀਅਰ ਇਹ ਹੈ ਕਿ ਅਸੀਂ ਪਾਕਿਸਤਾਨ ਅਤੇ ਚਾਈਨਾ ਨੂੰ ਦੂਰ ਨਹੀਂ ਰੱਖ ਪਾ ਰਹੇ, ਉਹ ਦੋਵੇਂ ਦੋਸਤੀ ਕਰੇ ਬੈਠੇ ਨੇ, ਇਹਦਾ ਅਸਰ ਸਾਡੀ ਫੋਰਨ ਪਾਲਿਸੀ ਤੇ ਹੋਊਗਾ। ਤੇ ਤੁਸੀਂ ਉਸ ਟਾਈਮ ਮੇਰਾ ਮਜ਼ਾਕ ਉਡਾਇਆ ਸੀਗਾ, ਅੱਜ ਵੀ ਮੈਂ ਕਹਿ ਰਿਹਾ ਗਾ ਤੁਹਾਡੀ ਫੋਰਨ ਪਾਲਿਸੀ ਫੇਲ ਹੋਈ ਹੈ। ਤੁਸੀਂ ਇੱਕ ਮੁਲਕ ਦੱਸ ਦਿਓ ਜਿਹਨੇ ਤੁਹਾਡਾ ਸਾਥ ਦਿੱਤਾ ਹੋਵੇ, ਕਿਸੇ ਮੁਲਕ ਨੇ ਤੁਹਾਡਾ ਸਾਥ ਨਹੀਂ ਦਿੱਤਾ। ਤੇ ਇਹ ਗੱਲ ਰਾਹੁਲ ਗਾਂਧੀ ਵੱਲੋਂ ਕਹੀ ਗਈ। ਇਹਨਾਂ ਤੋਂ ਪਹਿਲਾਂ ਅਮਿਤ ਸ਼ਾਹ ਨੇ ਗੱਲ ਰੱਖੀ ਸੀਗੀ, ਦੇਸ਼ ਦੇ ਗ੍ਰਹਿ ਮੰਤਰੀ, ਉਹਨਾਂ ਨੇ ਕਾਂਗਰਸ ਤੇ ਨਿਸ਼ਾਨਾ ਸਾਧਿਆ ਬੇਸਿਕਲੀ ਤਾਂ, ਤੇ ਇਹ ਵੀ ਕਿਹਾ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਜਿਹੜਾ ਜਿਨ੍ਹਾਂ ਨੇ ਹਮਲ ਮਾਰਿਆ, ਜਿਨ੍ਹਾਂ ਨੇ ਛੱਬੀ ਜਾਣਿਆਂ ਨੂੰ ਮਾਰਿਆ ਸੀਗਾ, ਛੱਬੀ ਟੂਰਿਸਟਾਂ ਨੂੰ ਮਾਰਿਆ ਸੀ, ਅਸੀਂ ਉਹਨਾਂ ਉਹਨਾਂ ਦੇ ਕਾਤਲਾਂ ਨੂੰ ਕੱਲ ਮਾਰਤਾ, ਕੱਲ ਅਸੀਂ ਆਪਰੇਸ਼ਨ ਮਹਾਦੇਵ ਕਰਤਾ, ਉਹਦੇ ਚ ਸੁਲੇਮਾਨ ਮੂਸਾ ਇਹ ਸਾਰਾ ਅਸੀਂ ਮਾਰ ਦਿੱਤੇ।
ਹੂੰ
ਤੇ ਮੇਰੇ ਕੋਲ ਪ੍ਰੂਫ ਵੀ ਹੈਗਾ ਕਿ ਉਹ ਹੀ ਸੀਗੇ, ਪਾਕਿਸਤਾਨ ਵੱਲੋਂ ਭੇਜੇ ਗਏ ਸੀ, ਦੋਹਾਂ ਦੇ ਪਾਕਿਸਤਾਨ ਦੇ ਵੋਟਰ ਆਈਡੀ ਕਾਰਡ ਮਿਲੇ ਨੇ ਤੇ ਆਈਡੀ ਚੋਕਲੇਟ ਮਿਲੀ ਹੈ।
ਜੀ
ਇਹ ਇਹ ਗੱਲ ਉਹਨਾਂ ਨੇ ਕਹੀ ਹੈ। ਤੇ ਉਹਨਾਂ ਨੇ ਕਿਹਾ ਕਿ ਅਸੀਂ ਚੰਡੀਗੜ੍ਹ ਭੇਜ ਕੇ ਬੁਲੇਟਸ ਵਗੈਰਾ ਵੀ ਚੈੱਕ ਕਰਾ ਲਈਆਂ, ਸਾਰਾ ਕੁਝ ਚੈੱਕ ਕਰਾ ਲਿਆ। ਹੁਣ ਪਹਿਲੀ ਗੱਲ ਮੇਰਾ ਜਿਹੜਾ ਅਮਿਤ ਸ਼ਾਹ ਨੇ ਅੱਜ ਪ੍ਰੂਫ ਪੇਸ਼ ਕੀਤਾ ਕਿ ਜਿਹੜੇ ਪਾਕਿਸਤਾਨੀ ਟੈਰਰਿਸਟ ਮਾਰੇ ਅਸੀਂ, ਉਹਨਾਂ ਦੇ ਕੋਲ ਸਾਨੂੰ ਪਾਕਿਸਤਾਨੀ VOTING ਆਈਡੀ ਕਾਰਡ ਵੀ ਮਿਲੇ ਨੇ। ਹੁਣ ਇਹ ਤੇ ਮੈਨੂੰ ਸ਼ੱਕ ਹੁੰਦਾਗਾ ਇਸ ਥਿਉਰੀ ਤੇ।
ਜੀ।
ਉਹ ਸ਼ੱਕ ਇਸ ਕਰਕੇ ਹੁੰਦਾਗਾ ਕਿ ਮਤਲਬ ਜੇ ਕੋਈ ਬੰਦਾ ਕ੍ਰਾਈਮ ਕਰਨ ਜਾਵੇ ਤਾਂ ਉਹ ਆਪਣੀ ਆਇਡੈਂਟੀਟੀਜ਼ ਕੀ ਆਇਡੈਂਟੀ ਕਾਰਡ ਕੀ ਨਾਲ ਕੈਰੀ ਕਰਦਾਗਾ? ਖਾਸ ਕਰ ਜੇ ਦਹਿਸ਼ਤਗਰਦ ਜਿਹਦਾ ਮਕਸਦ ਹੀ ਆਪਾਂ ਨੂੰ ਪਤਾ ਹੈ ਕਿ ਉਹ ਕਿੰਨਾ ਟ੍ਰੇਨਡ ਹੁੰਦਾਗਾ, ਉਹਨੂੰ ਟ੍ਰੇਨ ਕਰਕੇ ਭੇਜਿਆ ਜਾਂਦਾਗਾ, ਉਹ VOTING card ਲੈ ਕੇ ਭੇਜਣਗੇ ਕਿ ਲਓ ਤੁਹਾਡਾ ਆਈਡੀ ਕਾਰਡ ਲੈ ਕੇ ਜਾਓ ਤੁਹਾਡੇ ਨਾਲ, ਤਾਂ ਕਿ ਤੁਸੀਂ ਫੜੇ ਜਾਓ ਤਾਂ ਅਗਲਿਆਂ ਨੂੰ ਪਤਾ ਚੱਲ ਜਾਵੇ।
ਜੀ।
ਹੈਂ, ਇਹ ਚਲੋ ਠੀਕ ਹੈ।
ਜੀ।
ਇਹਦੇ ਤੇ ਆਪੋਜੀਸ਼ਨ ਦੇ ਆਗੂਆਂ ਨੇ ਵੀ ਸਵਾਲ ਚੁੱਕਿਆ ਇਸ ਆਪਰੇਸ਼ਨ ਮਹਾਦੇਵ ਤੇ, ਕਹਿੰਦੇ ਕਿ ਤੁਸੀਂ ਇੱਕ ਦਿਨ ਪਹਿਲਾਂ ਜਿੱਦਣ ਇਹ ਸੈਸ਼ਨ ਹੋਣਾ ਸੀਗਾ, ਤੁਹਾਨੂੰ ਘੇਰਿਆ ਜਾਣਾ ਸੀਗਾ, ਤੁਹਾਡੇ ਤੋਂ ਇਹ ਸਵਾਲ ਪੁੱਛਿਆ ਜਾਣਾ ਸੀਗਾ, ਉਦੋਂ ਤੁਸੀਂ ਇੱਕ ਆਪਰੇਸ਼ਨ ਕਰਕੇ ਕਹਿ ਰਹੇ ਹੋ ਕਿ ਅਸੀਂ ਮਾਰਤੇ, ਤੇ ਫਿਰ ਤੁਸੀਂ ਪ੍ਰੂਫ ਦੇਣ ਦੀ ਵੀ ਗੱਲ ਕਰ ਰਹੇ ਹੋ। ਇਹ ਸਵਾਲ ਚੁੱਕੇ ਗਏ। ਅਮਿਤ ਸ਼ਾਹ ਨੇ ਕਾਂਗਰਸ ਤੇ ਨਿਸ਼ਾਨਾ ਸਾਧਿਆ ਤੇ ਉਹੀ ਉਹਨਾਂ ਨੇ ਕਿਹਾ ਕਿ ਪਹਿਲਾਂ ਇੰਡੀਆ ਵਾਲੇ ਸਰੈਂਡਰ ਕਰ ਦਿੰਦੇ ਸੀਗੇ, ਇੰਡੀਆ ਨੇ ਕੁਛ ਨਹੀਂ ਕੀਤਾ, ਮਨਮੋਹਨ ਸਿੰਘ ਨੇ ਕੁਛ ਨਹੀਂ ਕੀਤਾ, ਐਡੇ ਇੱਥੇ ਬਲਾਸਟ ਹੋਏ, ਉਹਦੇ 'ਚ ਕੁਛ ਨਹੀਂ ਹੋਇਆ, ਇਸ ਕਿਸਮ ਦੀਆਂ ਗੱਲਾਂ।
ਨਹੀਂ, ਇਸ ਤੇ ਕਾਊਂਟਰ ਸਵਾਲ ਇਸ ਤੇ ਕਾਊਂਟਰ ਸਵਾਲ ਨਹੀਂ ਆਇਆ ਅਮਿਤ ਸ਼ਾਹ ਹੁਣਾਂ ਨੂੰ, ਜਦੋਂ ਜਿਹੜੀ ਗੱਲ ਤੇ ਤੁਸੀਂ ਰੱਖੀ ਹੈ ਨੁਕਤਾ ਨਜ਼ਰ ਕੇ ਕਿਸ ਤਰੀਕੇ ਦੇ ਨਾਲ ਉਹ ਵਿਅਕਤੀ ਆਪਣੀ ਆਈਡੀ ਲੈ ਕੇ ਆਊਗਾ, ਨਾਲੇ ਐਨ ਉਸ ਮੌਕੇ ਕਿਉਂ ਇਹ ਵਾਲਾ ਦੁਬਾਰਾ ਤੋਂ ਇੱਕ ਆਪਰੇਸ਼ਨ ਕੀਤਾ ਗਿਆ ਹੈ ਜਿਸ 'ਚ ਉਹ ਮਾਰੇ ਗਏ ਨੇ, ਉਸ ਦਾ ਨਾਂ ਵੀ ਆਪਰੇਸ਼ਨ ਸ਼ਾਇਦ ਮਹਾਦੇਵ ਰੱਖਿਆ ਹੈ, ਤੇ ਇਹ ਐਨ ਮੌਕੇ ਤੇ ਕਿ ਇਹ ਸ਼ੰਕੇ ਨਹੀਂ ਪੈਦਾ ਕਰਦਾ ਤੁਹਾਡੇ ਸਾਡੇ ਮਨ ਦੇ ਵਿੱਚ?
ਮਤਲਬ ਬਿਲਕੁਲ।
ਤੇ ਜੇ ਸਾਡੇ ਕਰ ਰਿਹਾ ਤੇ ਉੱਥੇ ਜਿਹੜੇ ਸਾਹਮਣੇ ਬੈਠੇ ਨੇ ਸਦਨ 'ਚ ਉਹਨਾਂ ਦੇ ਸ਼ੰਕੇ ਨਹੀਂ ਹੋਏ ਹੋਣਗੇ? ਕਿਸੇ ਨੇ ਸਵਾਲ ਨਹੀਂ ਪੁੱਛਿਆ ਮੋੜਵੇਂ ਰੂਪ 'ਚ?
ਅ ਦੇਖੋ, ਇੱਕ ਤਾਂ ਇਹ ਮਸਲਾ ਸੈਂਸਿਟਿਵ ਹੈ ਕਿਉਂਕਿ ਬੀਜੇਪੀ ਲਗਾਤਾਰ ਜਿਹੜਾ ਵੀ ਆਪੋਜੀਸ਼ਨ ਪਾਰਟੀ ਦਾ ਆਗੂ ਸਵਾਲ ਪੁੱਛ ਰਿਹਾ ਹੈਗਾ, ਉਹਨੂੰ ਇਹ ਕਹਿ ਰਹੇ ਨੇ ਦੇਖੋ ਇੰਡੀਆ ਇੰਡੀਆ ਦੀ ਆਰਮੀ ਤੇ ਸ਼ੱਕ ਕਰ ਰਹੇ ਨੇ, ਤਾਂ ਇਸ ਕਰਕੇ ਬਾਅਦ ਹਾਂ ਆਪੋਜੀਸ਼ਨ ਇਹ ਇਹਦੇ 'ਚ ਇਹ ਇਹਦੇ 'ਚ ਗੱਲਾਂ ਗੱਲਾਂ 'ਚ ਅਖਿਲੇਸ਼ ਯਾਦਵ, ਕਿਉਂਕਿ ਅਮਿਤ ਸ਼ਾਹ ਤੋਂ ਬਾਅਦ ਬੋਲੇ ਸੀਗੇ, ਉਹਨਾਂ ਨੇ ਆਪਣੀ ਗੱਲ ਰੱਖਤੀ ਸੀ, ਉਹਨਾਂ ਨੇ ਕਹਿਤਾ ਸੀਗਾ ਇਹ ਉਹਨਾਂ ਨੇ ਤਰੀਕੇ।
ਹੂੰ। ਪਰ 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 ਇਹਦੇ ਵਿੱਚ ਮਨਦੀਪ ਜੀ ਜੀ ਪਰ ਮਨਦੀਪ ਜੀ, ਇਹਦੇ ਵਿੱਚ ਗੱਲ ਇਹ ਹੈ ਨਾ ਕਿ ਅਸੀਂ ਫੋਕਾ ਨੈਸ਼ਨਲਿਜ਼ਮ ਕਿੰਨਾ ਸਮਾਂ ਚੱਕੀ ਰੱਖਾਂਗੇ? ਅਸੀਂ ਕਦੋਂ ਤੱਕ ਸਰਕਾਰ ਨੂੰ ਮਜਬੂਰ ਨਹੀਂ ਕਰਾਂਗੇ ਕਿ ਭਾਈ ਤੁਸੀਂ ਕੰਮ ਦੀ ਗੱਲ ਕਰੋ, ਤੁਸੀਂ ਉਹ ਦੱਸੋ ਜੋ ਅਸਲ 'ਚ ਹੋਇਆ। ਇਹ ਇਸ ਤਰੀਕੇ ਦੇ ਨਾਲ ਤਾਂ ਫਿਰ ਅਸੀਂ ਇਸੇ ਗੱਲ ਤੇ ਹਮੇਸ਼ਾ ਚੁੱਪ ਰਹਾਂਗੇ ਕਿ ਭਾਈ ਸਾਡੇ ਤੇ ਐਂਟੀ ਨੈਸ਼ਨਲਿਜ਼ਮ ਨੈਸ਼ਨਲਿਸਟ ਹੋਣ ਦਾ ਥੱਬਾ ਨਾ ਲੱਗ ਜਾਵੇ। ਫਿਰ ਨੁਕਸਾਨ ਤਾਂ ਅਸੀਂ ਅਲਟੀਮੇਟਲੀ ਆਪਣੇ ਦੇਸ਼ ਦਾ ਹੀ ਕਰ ਰਹੇ ਹਾਂ, ਇਹੋ ਜਿਹੇ ਝੂਠ ਨੂੰ ਪ੍ਰਚਾਰ ਕੇ, ਇਹੋ ਜਿਹੇ ਝੂਠ ਦੇ ਪਿੱਛੇ ਵਾਹੋ ਵਾਹੀ ਕਰਕੇ।
ਬਿਲਕੁਲ ਸਹੀ ਕਹਿ ਰਹੇ ਹੋ। ਤੇ ਇਸੇ ਤੇ ਮਤਲਬ ਅਖਿਲੇਸ਼ ਯਾਦਵ ਨੇ ਬੜੇ ਤਰੀਕੇ ਨਾਲ ਇਹ ਸਾਰੀਆਂ ਗੱਲਾਂ ਰੱਖਤੀਆਂ ਸੀਗੀਆਂ, ਤੇ ਕਿਉਂਕਿ ਉਹ ਉਹਨਾਂ ਤੋਂ ਬਾਅਦ ਬੋਲੇ ਸੀਗੇ।
ਜੀ।
ਤੇ ਇਸ ਤੋਂ ਇਲਾਵਾ ਵੀ ਜੇ ਆਪਾਂ ਗੱਲ ਕਰ ਲਈਏ, ਰਾਹੁਲ ਗਾਂਧੀ ਨੇ ਵੀ ਕਈ ਸਾਰੀਆਂ ਗੱਲਾਂ ਕੀਆਂ, ਜਿਵੇਂ ਰਾਹੁਲ ਗਾਂਧੀ ਦੀ ਮੈਂ ਕੁਝ ਗੱਲਾਂ ਤੁਹਾਨੂੰ ਦੱਸ ਦਿੰਦਾ, ਜਿਵੇਂ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਤਾਂ ਪੈਂਤੀ ਮਿੰਟਾਂ ਦੇ ਅੰਦਰ ਹੀ ਸਰੈਂਡਰ ਕਰ ਦਿੱਤਾ। ਰਾਜਨਾਥ ਸਿੰਘ ਨੇ ਕੱਲ ਕਿਹਾ ਸੀਗਾ ਕਿ ਅਸੀਂ ਇੱਕ ਪੈਂਤੀ ਤੇ ਅਸੀਂ ਪਾਕਿਸਤਾਨ ਨੂੰ ਫੋਨ ਕਰਕੇ ਦੱਸਤਾ ਸੀਗਾ ਕਿ ਅਸੀਂ ਤੁਹਾਡੇ ਟਾਰਗੇਟ ਹਿੱਟ ਕੀਤੇ ਨੇ, ਤੇ ਉਹਦੇ ਤੇ ਰਾਹੁਲ ਗਾਂਧੀ ਨੇ ਆਪੱਤੀ ਜਤਾਈ ਹੈ, ਕਹਿੰਦੇ ਕਿ ਤੁਸੀਂ ਆਪ ਕਿਉਂ ਦੱਸ ਰਹੇ ਹੋ?
ਹੂੰ
ਇਹਦਾ ਮਤਲਬ ਤਾਂ ਇਹ ਹੈ ਕਿ ਤੁਸੀਂ ਖੁੱਲਾ ਛੱਡਤਾ ਇੰਡੀਅਨ ਆਰਮੀ ਦੇ, ਤੁਸੀਂ ਹੱਥ ਬੰਨਤੇ, ਇੰਡੀਅਨ ਜਿਹੜੇ ਡਿਫੈਂਸ ਫੋਰਸਿਸ ਸੀ ਉਹਨਾਂ ਦੇ ਹੱਥ ਬੰਨਤੇ ਤੇ ਉਹਨਾਂ ਨੂੰ ਕਹਤਾ ਕਿ ਨਹੀਂ ਨਹੀਂ, ਉਹਨਾਂ ਦੇ ਏਅਰ ਡਿਫੈਂਸ ਸਿਸਟਮ ਨੂੰ ਟਾਰਗੇਟ ਨਾ ਕਰਿਓ ਜੇ, ਸਿਰਫ ਆਤੰਕੀ ਟਿਕਾਣਿਆਂ ਨੂੰ ਟਾਰਗੇਟ ਕਰਿਓ। ਤੇ ਉਹਨਾਂ ਦੇ ਏਅਰ ਡਿਫੈਂਸ ਸਿਸਟਮ ਨੇ ਸਾਡਾ ਫਾਈਟਰ ਜੈਟ ਸਿੱਟ ਲਿਆ। ਤੇ ਬੜੀ ਤਰੀਕੇ ਨਾਲ ਰਾਹੁਲ ਗਾਂਧੀ ਨੂੰ ਵੀ ਬੜਾ ਸੰਭਲ ਕੇ ਬੋਲਣਾ ਪਿਆ। ਮਤਲਬ ਉਹ ਜਿਹੜੇ ਸੈਂਸਿਟਿਵ ਚੀਜ਼ਾਂ ਸੀਗੀਆਂ ਉਹ ਅੰਗਰੇਜ਼ੀ 'ਚ ਬੋਲ ਰਹੇ ਸੀਗੇ, ਉਹਨਾਂ ਨੂੰ ਪਤਾ ਸੀਗਾ ਕਿ ਜੇ ਹਿੰਦੀ 'ਚ ਬੋਲਾਂਗਾ ਤੇ ਬਾਅਦ 'ਚ ਵਾਇਰਲ ਕਰਨਗੇ ਕੱਟ ਕੱਟ ਕੇ, ਤੇ ਅੰਗਰੇਜ਼ੀ ਇੰਡੀਆ ਦੇ ਅੱਧੇ ਤੋਂ ਵੱਧ ਲੋਕਾਂ ਨੇ, ਖਾਸ ਕਰ ਹਿੰਦੀ ਬੈਲਟ ਵਾਲਿਆਂ ਨੂੰ ਸਮਝ ਨਹੀਂ ਆਉਂਦੀ।
ਹੂੰ
ਇਸ ਕਰਕੇ ਇਹ ਦੇਖੋ ਵਿਚਾਰਿਆਂ ਨੂੰ ਵਿੱਚ ਜਿਹੜੇ ਗੱਲ ਕਹਿ ਰਹੇ ਸੀਗੇ ਆਪੋਜੀਸ਼ਨ ਵਾਲੇ, ਬੜੀ ਸਟ੍ਰੈਟੇਜਿਕਲੀ ਕਹਿ ਰਹੇ ਸੀਗੇ। ਤੇ ਉਹਦੇ 'ਚ ਕੈਪਟਨ ਸ਼ਿਵ ਕੁਮਾਰ ਦਾ ਜ਼ਿਕਰ ਵੀ ਆਇਆ, ਉਹਨਾਂ ਨੇ ਕਿਹਾ ਕਿ ਪੰਜ ਜਿਹੜੇ ਫਾਈਟਰ ਜੈਟ ਹੈਗੇ ਆ ਉਹ ਗਵਾਏ ਗਏ ਹੈਗੇ ਆ, ਤੇ ਉਹਦੇ ਤੇ ਰਾਹੁਲ ਗਾਂਧੀ ਨੇ ਕਿਹਾ ਕਿ ਜੇ ਸਾਡੀ ਗੱਲ ਸੁਣੀ ਹੁੰਦੀ ਤਾਂ ਇਹ ਨਹੀਂ ਗਵਾਏ ਜਾਣੇ ਸੀਗੇ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਆਰਮੀ ਦਾ ਜਿਹੜਾ ਇਸਤੇਮਾਲ ਹੈ ਉਹ ਦੇਸ਼ ਹਿੱਤ 'ਚ ਹੋਣਾ ਚਾਹੀਦਾ, ਉਹ ਪ੍ਰਧਾਨ ਮੰਤਰੀ ਦੇ ਪ੍ਰੋਪਾਗੈਂਡਾ ਵਾਸਤੇ ਨਹੀਂ ਹੋਣਾ ਚਾਹੀਦਾ। ਤੇ ਉਹਨਾਂ ਨੇ ਇੱਕ ਸਵਾਲ ਜੋ ਜਿਹੜਾ ਸਭ ਸਾਰਿਆਂ ਨੇ ਉਠਾਇਆ, ਮਤਲਬ ਅਖਿਲੇਸ਼ ਯਾਦਵ ਨੇ ਵੀ ਚੱਕਿਆ ਤੇ ਰਾਹੁਲ ਗਾਂਧੀ ਨੇ ਵੀ ਚੱਕਿਆ, ਕਿ ਜਿਹੜਾ ਪਾਕਿਸਤਾਨ ਦਾ ਆਰਮੀ ਚੀਫ ਸੀਗਾ ਉਹ ਵਾਈਟ ਹਾਊਸ ਡਿਨਰ ਕਰਨ ਕਿਉਂ ਗਿਆ ਸੀ ਟਰੰਪ ਦੇ ਨਾਲ? ਤੇ ਉਹਦੇ 'ਚ ਇਹ ਵੀ ਗੱਲ ਨਿਕਲ ਕੇ ਆਈ ਕਿ ਮਤਲਬ ਤੁਸੀਂ ਤੁਹਾਡਾ ਜਿਹੜਾ ਆਪੋਜ਼ਿਟ ਧਿਰ ਹੈ, ਤੁਹਾਡੇ ਤੁਹਾਡੇ ਤੋਂ ਆਪੋਜ਼ਿਟ ਧਿਰ ਹੈ, ਆਸਿਫ ਮੁਨੀਰ ਹੋਰੀ, ਉਹ ਡਿਨਰ ਕਰ ਰਹੇ ਨੇ ਡੋਨਾਲਡ ਟਰੰਪ ਦੇ ਨਾਲ। ਡੋਨਾਲਡ ਟਰੰਪ ਚਲਾ ਚਲਾ ਕੇ ਕਹਿ ਰਿਹਾ ਕਿ ਮੈਂ ਵਪਾਰ ਦਾ ਧੌਂਸ ਦੇ ਕੇ ਇਹ ਸੀਜ਼ ਫਾਇਰ ਕਰਾਇਆ ਗਿਆ, ਤੁਸੀਂ ਕੁਝ ਨਹੀਂ ਕਰ ਪਾ ਰਹੇ। ਉਹਨਾਂ ਨੂੰ ਐਂਟੀ ਟੈਰਰਿਸਟ ਜਿਹੜਾ ਯੂਨਾਈਟਿਡ ਨੇਸ਼ਨਸ ਨੇ ਉਹ ਯੂਨਾਈਟਿਡ ਨੇਸ਼ਨ ਨੇ ਜਿਹੜਾ ਬਣਾਇਆ ਉਸ ਕਮੇਟੀ 'ਚ ਰੱਖ ਲਿਆ ਗਿਆ। ਤੁਸੀਂ ਇਹ ਨੈਰੇਟਿਵ ਸੈੱਟ ਨਹੀਂ ਕਰ ਪਾਏ ਕਿ ਪਾਕਿਸਤਾਨ ਬੇਸਿਕਲੀ ਟੈਰਰਿਜ਼ਮ ਨੂੰ ਸਪੋਰਟ ਕਰ ਰਿਹਾ ਹੈਗਾ। ਤੁਸੀਂ ਕੁਝ ਤੁਸੀਂ ਫੋਰਨ ਪਾਲਿਸੀ ਵਾਲੇ ਮਾਮਲੇ ਤੇ ਫੇਲ ਹੋਏ ਹੋ, ਇਹ ਸਾਰੇ ਆਗੂਆਂ ਨੇ ਕਿ ਅਖਿਲੇਸ਼ ਯਾਦਵ ਨੇ ਵੀ ਕਿਹਾ ਉਹ ਤੇ ਮਤਲਬ ਅਖਿਲੇਸ਼ ਯਾਦਵ ਤੇ ਵੀ ਨਿਸ਼ਾਨਾ ਸਾਧਿਆ ਅਖਿਲੇਸ਼ ਇਸ ਨੇ, ਅਮਿਤ ਸ਼ਾਹ ਨੇ। ਉਹਨਾਂ ਨੇ ਕਿਹਾ ਕਿ ਆਤੰਕਵਾਦੀਆਂ ਦਾ ਧਰਮ ਪਤਾ ਲੱਗਿਆ, ਇਸ ਕਰਕੇ ਇਹਨਾਂ ਨੂੰ ਦੁੱਖ ਹੋ ਰਿਹਾ ਹੈਗਾ ਅਖਿਲੇਸ਼ ਯਾਦਵ ਤੇ। ਯਾਨੀ ਕਿ ਕਿਤੇ ਨਾ ਕਿਤੇ ਇੱਕ ਕਮਿਊਨਲ ਕਮੈਂਟ ਸੀਗਾ ਅਮਿਤ ਸ਼ਾਹ ਦਾ, ਲੇਕਿਨ ਖੈਰ ਇਹ ਤਾਂ ਹਮੇਸ਼ਾ ਕਮਿਊਨਲ ਤਾਂ ਰਹਿੰਦੇ ਹੀ ਹੈ। ਇਹ ਇਹ ਵੀ ਐਂਗਲ ਬਾਰ-ਬਾਰ ਨਿਕਲ ਕੇ ਆਇਆ ਕਿ ਚਾਈਨਾ ਤੋਂ ਸਾਨੂੰ ਵੱਧ ਖਤਰਾ ਹੈਗਾ, ਤੁਸੀਂ ਚਾਈਨਾ ਬਾਰੇ ਵੀ ਗੱਲ ਕਰੋ। ਤੇ ਚਾਈਨਾ ਜਿਸ ਹਿਸਾਬ ਨਾਲ ਪਾਕਿਸਤਾਨ ਦਾ ਸਾਥ ਦੇ ਰਿਹਾ ਹੈਗਾ, ਤਾਂ ਉਹ ਉਹ ਉਹਦਾ ਨੁਕਸਾਨ ਆਪਾਂ ਨੂੰ ਹੋਊਗਾ। ਅਖਿਲੇਸ਼ ਯਾਦਵ ਦੇ ਖਿਲਾਫ ਆਪਾਂ ਦੇਖ ਰਹੇ ਹਾਂ ਕਿ ਲਗਾਤਾਰ, ਕਿਉਂਕਿ ਅਖਿਲੇਸ਼ ਯਾਦਵ ਬਹੁਤ, ਆਪਾਂ ਕਹਿ ਲਈਏ ਕਿ ਬਹੁਤ ਕ੍ਰਿਸਪ ਹੋ ਕੇ ਤੇ ਸਰਕਾਸਟਿਕ ਵੇ 'ਚ ਇਹਨਾਂ ਨੂੰ ਟਾਰਗੇਟ ਕਰ ਰਹੇ ਨੇ। ਇਸ ਕਰਕੇ ਉਹ ਹਿੰਦੀ ਮੀਡੀਆ ਦੇ ਵਿੱਚ ਅਖਿਲੇਸ਼ ਯਾਦਵ ਦੇ ਠੀਕ ਠਾਕ ਉਲਟ ਪ੍ਰੋਪਾਗੈਂਡਾ ਕਰਾ ਰਹੇ ਨੇ। ਤੇ ਇਹ ਆਪਾਂ ਕਹਿ ਲਈਏ ਕਿ ਇਹ ਗੱਲਾਂ ਰਹੀਆਂ। ਬਾਕੀ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ। ਉਹ ਹਜੇ ਵੀ ਪਾਰਲੀਮੈਂਟ 'ਚ ਉਹਨਾਂ ਦਾ ਸਪੀਚ ਚੱਲ ਹੀ ਰਿਹਾ ਹੈਗਾ ਤੇ ਉਹਨਾਂ ਨੇ ਦੇਖੋ ਕੁਝ ਚੀਜ਼ਾਂ ਹੋਈਆਂ ਨੇ।
ਜੀ।
ਉਹਨਾਂ ਨੇ ਇੱਕ ਤਾਂ ਇਹ ਕਿਹਾ ਕਿ ਕਾਂਗਰਸ, ਇੱਕ ਉਹਨਾਂ ਨੇ ਪਹਿਲੇ ਪਹਿਲਾਂ ਤਾਂ ਗੱਲ ਰੱਖੀ ਕਿ ਅਸੀਂ ਆਪਰੇਸ਼ਨ ਸੰਦੂਰ ਕੀਤਾ, ਪਹਿਲਗਾਮ 'ਚ ਹਮਲਾ ਹੋਇਆ ਬਾਈ ਅਪ੍ਰੈਲ ਨੂੰ, ਉਸ ਤੋਂ ਬਾਅਦ ਆਪੋਜੀਸ਼ਨ ਪਾਰਟੀਆਂ ਸਾਨੂੰ ਘੇਰਨ ਲੱਗੀਆਂ ਕਿ ਮੋਦੀ ਕਿੱਥੇ ਹੈ, ਮੋਦੀ ਕਿੱਥੇ ਹੈ, ਤੇ ਸੈਨਾ ਦੇ ਪਰਾਕਰਮ ਤੇ ਸਵਾਲ ਚੁੱਕਣ ਲੱਗ ਪਈ ਕਾਂਗਰਸ। ਇਸ ਕਿਸਮ ਦੀ ਉਹਨਾਂ ਨੇ ਪਹਿਲਾਂ ਤਾਂ ਮਾਹੌਲ ਬਣਾਇਆ। ਫਿਰ ਕਿਹਾ ਕਿ ਅਸੀਂ ਜਾ ਕੇ ਫਿਰ ਆਪਰੇਸ਼ਨ ਸੰਦੂਰ ਕਰਤਾ, ਇਹ ਕਰਤਾ, ਇਹ ਗੱਲਾਂ ਉਹਨਾਂ ਨੇ ਕਿਹਾ ਕਿ ਕਾਂਗਰਸ ਤਾਂ ਸਾਡੇ ਖਿਲਾਫ ਸੀਗੀ ਪਰ ਫਿਰ ਵੀ ਅਸੀਂ ਜਾ ਕੇ ਕਰਤਾ। ਤੇ ਉਹਨਾਂ ਨੇ ਮਤਲਬ ਆਪੋਜੀਸ਼ਨ ਨੂੰ ਮੇਨ ਟਾਰਗੇਟ ਤੇ ਰੱਖਿਆ। ਫਿਰ ਉਹਨਾਂ ਨੇ ਕਿਹਾ ਕਿ ਸੀਜ਼ ਫਾਇਰ ਕਿਸੇ ਨੇ ਨਹੀਂ ਕਰਾਇਆ, ਅਸੀਂ ਪਾਕਿਸਤਾਨ ਵਾਲਿਆਂ ਨੇ ਸਾਡੇ ਅੱਗੇ ਗਿੜਗੜਾਏ, ਅਸੀਂ ਉਹਨਾਂ ਦੀ ਢੂਈ ਇੰਨੀ ਭੰਤੀ ਸੀਗੀ ਕਿ ਉਹਨਾਂ ਨੂੰ ਗਿੜਗੜਾਉਣਾ ਪਿਆ। ਇਹ ਗੱਲ ਇਸ
ਇੱਥੇ ਇੱਥੇ ਮਨਦੀਪ ਜੀ ਸਵਾਲ ਲੈ ਲਿਓ ਮੇਰਾ ਇੱਥੇ, ਜਿੱਦਾਂ ਹੁਣ ਤੁਸੀਂ ਜ਼ਿਕਰ ਕੀਤਾ ਕਿ ਕਾਂਗਰਸ ਤਾਂ ਸਾਡੇ ਨਾਲ ਨਹੀਂ ਸੀ, ਸੋ ਕਾਲਡ ਆਪਾਂ ਕੋਈ ਵੀ ਥਰਡ ਪਾਰਟੀ ਹੋਰ ਵੀ ਪਾਰਟੀ ਕਹਿ ਲਈਏ, ਤੁਸੀਂ ਸੰਬੋਧਨ ਦੇਸ਼ ਨੂੰ ਕਰ ਰਹੇ ਹੋ ਕਿ ਸਾਹਮਣੇ ਵਾਲੀਆਂ ਪਾਰਟੀਆਂ ਨੂੰ ਕਰ ਰਹੇ ਹੋ?
ਹੂੰ
ਤੁਸੀਂ ਉੱਥੇ ਵੀ ਲੋਕਾਂ ਨੂੰ ਜਵਾਬ ਦੇਣ ਦੀ ਜਗ੍ਹਾ ਦੇ ਉੱਪਰ ਟਾਰਗੇਟ ਤੇ ਵਿਰੋਧੀਆਂ ਨੂੰ ਰੱਖ ਕੇ ਹੀ ਸਾਰੀਆਂ ਗੱਲਾਂ ਕਰ ਰਹੇ ਹੋ। ਕਿਉਂ ਨਹੀਂ ਤੁਸੀਂ ਨਿਊਟਰਲ ਹੋ ਕੇ ਗੱਲ ਕਰਦੇ ਵੀ ਅਸੀਂ ਆਹ ਕੀਤਾ ਐਕਸ਼ਨ?
ਉਹ ਦੇਖੋ, ਉਹਨਾਂ ਕੋ ਬੇਸਿਕਲੀ ਸਾਰਾ ਮਾਮਲਾ ਕੀ ਹੈ ਕਿ ਕਾਂਗਰਸ ਨੇ ਇੱਕ ਕੰਟਰਾਸਟ ਖੜਾ ਕੀਤਾ ਸੀਗਾ। ਕਾਂਗਰਸ ਨੇ ਇਹ ਸਵਾਲ ਚੁੱਕੇ ਨਰਿੰਦਰ ਮੋਦੀ ਤੇ ਕਿ ਵੀ ਨਰਿੰਦਰ ਮੋਦੀ ਹੋਰੀ ਜਦੋਂ ਸੱਤਾ 'ਚ ਆਏ ਨਹੀਂ ਸੀ ਉਦੋਂ ਇਹ ਗੱਲਾਂ ਮਾਰਦੇ ਸੀਗੇ ਕਿ ਅਸੀਂ ਪਾਕਿਸਤਾਨ ਓਕੂਪਾਈਡ ਕਸ਼ਮੀਰ ਲੈ ਲਾਂਗੇ, ਅਸੀਂ ਇਹ ਕਰ ਲਾਂਗੇ, ਤੇ ਵਧੀਆ ਮੌਕਾ ਸੀਗਾ, ਲਿਆ ਕਿਉਂ ਨਹੀਂ, ਸੀਜ਼ ਫਾਇਰ ਕਿਉਂ ਕਰਾਇਆ?
ਜੀ
ਟਰੰਪ ਤੇ ਸਵਾਲ ਚੁੱਕਿਆ, ਟਰੰਪ ਨੇ ਜਿਹੜਾ ਸੀਜ਼ ਫਾਇਰ ਕਰਾਉਣ ਦਾ ਐਲਾਨ ਕੀਤਾ। ਦੂਜਾ ਫੋਰਨ ਪਾਲਿਸੀ ਤੇ ਸਵਾਲ ਚੁੱਕਿਆ ਕਿ ਕੋਈ ਕੋਈ ਵੀ ਮੁਲਕ ਦੁਨੀਆ ਦਾ ਇੰਡੀਆ ਦੇ ਨਾਲ ਕਿਉਂ ਨਹੀਂ ਆਇਆ। ਨਰਿੰਦਰ ਮੋਦੀ ਹੋਰਾਂ ਕੋਲ ਸੱਚੀਓ ਇਸ ਗੱਲ ਦਾ ਜਵਾਬ ਨਹੀਂ ਹੈ ਕਿ ਇੱਕ ਤਾਂ ਪਾਕਿਸਤਾਨ ਓਕੂਪਾਈਡ ਕਸ਼ਮੀਰ ਨੂੰ ਲੈ ਕੇ ਉਹਨਾਂ ਕੋਲ ਕੋਈ ਜਵਾਬ ਨਹੀਂ ਹੈ ਕਿ ਕਿਉਂ ਨਹੀਂ, ਤੁਸੀਂ ਪਹਿਲਾਂ ਤਾਂ ਬੜ੍ਹਕਾਂ ਮਾਰਦੇ ਹੁੰਦੇ ਸੀ, ਥਾਪੀਆਂ ਮਾਰਦੇ ਸੀ ਅਸੀਂ ਲੈ ਲਾਂਗੇ, ਸਾਡੀ ਸਰਕਾਰ ਆ ਗਈ ਤਾਂ ਗਿਆਰਾਂ ਸਾਲ ਹੋ ਗਏ, ਹੁਣ ਤਾਂ ਮੌਕਾ ਵੀ ਸੀਗਾ, ਉਹਦਾ ਉਹਤੇ ਤੇ ਕੋਈ ਜਵਾਬ ਨਹੀਂ ਹੈਗਾ। ਦੂਜਾ ਕਾਂਗਰਸ ਦਾ ਜਿਹੜਾ ਸਵਾਲ ਹੈ ਕਿ ਫੋਰਨ ਪਾਲਿਸੀ 'ਚ ਤੁਸੀਂ ਫੇਲ ਹੋਏ ਹੋ, ਕੋਈ ਵੀ ਮੁਲਕ ਕਿਸੇ ਮੁਲਕ ਨੇ ਸਪੋਰਟ ਨਹੀਂ ਕੀਤਾ, ਉਹਦਾ ਕੋਈ ਜਵਾਬ ਨਹੀਂ ਹੈ। ਹਾਲਾਂਕਿ ਨਰਿੰਦਰ ਮੋਦੀ ਨੇ ਇਸ ਤਰੀਕੇ ਨਾਲ ਇਹਨੂੰ ਘੁਮਾਤਾ ਕਿ ਨਹੀਂ ਨਹੀਂ ਕਿ ਦੁਨੀਆ ਦੇ ਕਿਸੇ ਵੀ ਮੁਲਕ ਨੇ ਸਾਡਾ ਸਾਡੀ ਖਿਲਾਫਤ ਨਹੀਂ ਕੀਤੀ, ਸਾਰਿਆਂ ਨੇ ਟੈਰਰਿਜ਼ਮ ਤੇ ਸਾਡਾ ਸਮਰਥਨ ਕੀਤਾ, ਇਸ ਕਿਸਮ ਨਾਲ ਘੁਮਾਤਾ। ਗੱਲ ਤਾਂ ਇਹ ਸੀ ਕਿ ਪਾਕਿਸਤਾਨ ਇੰਡੀਆ ਨਾਲ ਜਦੋਂ ਕਨਫਲਿਕਟ ਹੋਈ ਤੇ ਪਾਕਿਸਤਾਨ ਦੇ ਨਾਲ ਤਾਂ ਛੱਤੀ ਮੁਲਕਾਂ ਨੇ, ਤਿੰਨ ਦਰਜਨ ਮੁਲਕਾਂ ਨੇ ਸਮਰਥਨ ਦਿੱਤੇ, ਠੀਕ ਹੈ, ਤੇ ਇੰਡੀਆ ਵਾਸਤੇ ਕਿਸੇ ਨੇ ਵੀ ਓਪਨ ਸਟੇਟਮੈਂਟ ਨਹੀਂ ਦਿੱਤੀ, ਕੋਈ ਬਿਆਨ ਨਹੀਂ ਦਿੱਤਾ, ਪਰ ਇਹਨੂੰ ਘੁਮਾਤਾ ਨਰਿੰਦਰ ਮੋਦੀ ਨੇ।
ਜੀ।
ਫਿਰ ਜਦੋਂ ਟੈਰੋਰਿਜ਼ਮ ਤੇ ਗੱਲ ਆਈ, ਕਿਉਂਕਿ ਕਾਂਗਰਸ ਕਹਿ ਰਹੀ ਸੀ, ਤੁਸੀਂ ਤਾਂ ਕਹਿੰਦੇ ਸੀਗੇ ਕਿ ਕਸ਼ਮੀਰ 'ਚ ਤਾਂ ਪੱਤਾ ਨਹੀਂ ਹਿਲਦਾ ਤਿੰਨ ਸੌ ਸੱਤਰ ਹਟਾਉਣ ਤੋਂ ਬਾਅਦ, ਤਾਂ ਇੱਥੇ ਤਾਂ ਦੇਖੋ ਤੁਸੀਂ ਨਾਗਰਿਕਾਂ ਨੂੰ ਮਰਾਤਾ।
ਜੀ।
ਉਹਦੇ ਤੇ ਫਿਰ ਉਹਨਾਂ ਨੂੰ ਕਾਂਗਰਸ ਦੇ ਕਾਰਜਕਾਲ 'ਚ ਜਿੰਨੇ ਵੀ ਅਟੈਕ ਹੋਏ ਨੇ ਉਹਨਾਂ ਦੀ ਲਿਸਟ ਪੜ੍ਹਨੀ ਪਈ। ਮਤਲਬ ਉਹਨਾਂ ਨੇ ਉੱਨੀ ਸੌ ਬਾਹਠ ਤਰੇਹਠ ਤੋਂ ਲੈ ਕੇ ਛਿਆਹਠ, ਪੈਂਹਠ, ਇਕਹੱਤਰ, ਚੁਹੱਤਰ, ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਜਿਹੜਾ ਦਸ ਸਾਲ ਮਨਮੋਹਨ ਸਿੰਘ ਹੋਣਾ ਦੇ ਸਰਕਾਰੀ, ਉਹ ਸਾਰਾ ਉਹਨਾਂ ਨੇ ਫਿਰ ਕਾਲਾ ਮਾਲਾ ਕਰਕੇ ਆਪਣੀ ਇੱਕ ਕਹਾਣੀ ਬਿਣੀ ਤੇ ਉਹ ਉਹਦੇ ਰਾਹੀਂ ਆਪਣੇ ਆਰਗੂਮੈਂਟ ਨੂੰ ਟਿਕਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਮਤਲਬ ਬੇਸਿਕਲੀ ਤਾਂ ਉਹਨਾਂ ਦਾ ਹੀ ਹੈ ਕਿ ਜਿਹੜਾ ਆਪਰੇਸ਼ਨ ਸੰਦੂਰ ਹੋਇਆਗਾ ਉਹਦੇ ਉਹ ਉਹ ਅਸੀਂ ਪਾਕਿਸਤਾਨ ਨੂੰ ਬਿਲਕੁਲ ਖਤਮ ਕਰਨ ਤੇ ਅਸੀਂ ਪਹੁੰਚ ਗਏ ਸੀਗੇ, ਫਿਰ ਉਹ ਸਾਡੇ ਅੱਗੇ ਗੜਗੜਾਉਣ ਲੱਗੇ, ਅਸੀਂ ਇਸ ਕਰਕੇ ਫਿਰ ਸੀਜ਼ ਫਾਇਰ ਕਰਤਾ ਤੇ ਉਹਨਾਂ ਨੂੰ ਕਿਹਾ ਕਿ ਜਾਓ ਆਪਣੀ ਜਾ ਸਿਮਰਨ ਜਾ ਜੀ ਲੈ ਆਪਣੀ ਜ਼ਿੰਦਗੀ ਟਾਈਪ ਫਿਲਮੀ ਕਿਸਮ ਦਾ ਉਹਨਾਂ ਨੇ ਇਹ ਸਪੀਚ ਹੈਗਾ।
ਹੂੰ।
ਤੇ ਇਹ ਮੈਨੂੰ ਤਾਂ ਇਹ ਲੱਗਦਾ ਗਾ ਕਿ ਇਹ ਇਹਨਾਂ ਕੋਲ ਜਿਹੜੇ ਸਵਾਲ ਪੁੱਛੇ ਗਏ ਸੀ ਤਿੰਨ ਚਾਰ ਆਪੋਜੀਸ਼ਨ ਪਾਰਟੀਆਂ ਵੱਲੋਂ, ਉਹਨਾਂ ਦਾ ਕੋਈ ਜਵਾਬ ਹੈ ਨਹੀਂ।
ਜੀ। ਹੂੰ, ਜੀ। ਚਲੋ ਹੁਣ ਆਪਾਂ ਕੁਝ ਅਗਲੀਆਂ ਖਬਰਾਂ ਦਾ ਰੁਖ ਕਰਦੇ ਹਾਂ। ਖਬਰ ਬੇਸ਼ੱਕ ਰਾਜ ਸਭਾ ਦੇ ਨਾਲ ਜੁੜੀ ਹੋਈ ਹੈ। ਰਾਜ ਸਭਾ ਦੇ ਵਿੱਚ ਨੱਡਾ ਤੇ ਖੜਗੇ ਆਹਮਣੇ ਸਾਹਮਣੇ ਹੋ ਗਏ। ਬੇਸ਼ੱਕ ਇਸ ਖਬਰ ਦੇ ਵਿੱਚ ਲੋਕਾਂ ਦੇ ਲਈ ਕੁਝ ਕੱਢਣ ਪਾਉਣ ਨੂੰ ਨਹੀਂ ਹੈ, ਕਿਉਂਕਿ ਇਹ ਆਪਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਪਰਸਨਲ ਹੋ ਜਾਂਦੇ ਨੇ, ਪਰਸਨਲ ਅਟੈਕ ਇੱਕ ਦੂਜੇ ਤੇ ਕਰਕੇ ਕੀਮਤੀ ਸਮਾਂ ਖਰਾਬ ਕਰਦੇ ਨੇ ਉਸ ਸਦਨ ਦਾ, ਜਿੱਥੇ ਦੇਸ਼ ਦੇ ਲਈ ਬਹੁਤ ਚੰਗੀਆਂ ਗੱਲਾਂ ਕੀਤੀਆਂ ਜਾ ਸਕਦੀਆਂ ਨੇ ਜਾਂ ਜਵਾਬਦੇਹੀ ਤੈਅ ਕੀਤੀ ਜਾ ਸਕਦੀ ਹੈ। ਨੱਡਾ ਹੁਣੀ ਖੜਗੇ ਨੂੰ ਕਹਿੰਦੇ ਨੇ ਕਿ ਇਹ ਤਾਂ ਮਾਨਸਿਕ ਸੰਤੁਲਨ ਗਵਾ ਚੁੱਕੇ ਨੇ। ਬਾਅਦ ਦੇ ਵਿੱਚ ਖੜਗੇ ਸਾਹਿਬ ਨਾਰਾਜ਼ ਹੋਏ ਤਾਂ ਨੱਡਾ ਸਾਹਿਬ ਮਾਫੀ ਵੀ ਮੰਗ ਜਾਂਦੇ ਨੇ ਤੇ ਕਮੈਂਟ ਦਾ ਰਿਕਾਰਡ ਦੇ ਵਿੱਚੋਂ ਹਟਾ ਵੀ ਦਿੱਤਾ ਜਾਂਦਾ ਹੈ ਇਸ ਕਮੈਂਟ ਨੂੰ। ਪਰ ਆਮ ਲੋਕਾਂ ਦਾ ਭਲਾ ਕੀ ਹੈ ਇਹਦੇ ਵਿੱਚ?
ਹਾਂ, ਆਮ ਲੋਕਾਂ ਦਾ ਤਾਂ ਕੋਈ ਭਲਾ ਨਹੀਂ। ਜਿਵੇਂ ਲੋਕ ਸਭਾ ਦੇ ਵਿੱਚ ਚਰਚਾ ਚੱਲ ਰਹੀ ਉਵੇਂ ਹੀ ਰਾਜ ਸਭਾ ਦੇ ਵਿੱਚ ਵੀ ਚਰਚਾ ਚੱਲ ਰਹੀ ਹੈ। ਕਾਂਗਰਸ ਦੇ ਪ੍ਰਧਾਨ ਪ੍ਰੈਜ਼ੀਡੈਂਟ ਮੱਲਿਕਾਰਜੁਨ ਖੜਗੇ, ਉਹਨਾਂ ਨੇ ਤਿੰਨ ਚਾਰ ਗੱਲਾਂ ਕਹੀਆਂ ਜਿਹਦੇ ਤੇ ਫਿਰ ਜਵਾਬ ਦੇਣ ਵਾਸਤੇ ਜੇਪੀ ਨੱਡਾ ਖੜੇ ਹੋਏ ਸੀ।
ਹੂੰ।
ਖੜਗੇ ਨੇ ਦਾਅਵਾ ਕੀਤਾ ਕਿ ਸਰਕਾਰ ਅਤੇ ਜਿਹੜੇ ਸੈਨਾ ਦੇ ਜਿਹੜੇ ਬਿਆਨ ਨੇ ਉਹ ਦੋਵੇਂ ਅੱਡ ਅੱਡ ਨੇ।
ਜੀ।
ਸੈਨਾ ਦੇ ਬਹੁਤ ਸਾਰੇ ਅਫਸਰ ਤਾਂ ਮੰਨ ਰਹੇ ਨੇ ਕਿ ਸਾਡੇ ਤੋਂ ਦੋ ਤਿੰਨ ਦੋ ਦਿਨ ਟੈਕਟੀਕਲ ਮਿਸਟੇਕਸ ਹੋਈਆਂ ਜਿਹਦੇ ਕਰਕੇ ਸਾਡੇ ਐਰੋਪਲੇਨ ਵੀ ਡਿੱਗੇ ਤੇ ਸਾਡੇ ਜਿਹੜੇ ਇੱਕ ਹਿਸਾਬ ਨਾਲ ਕਹਿ ਲਓ ਕਿ ਸਾਡੇ ਕੋਲ ਪ੍ਰੋਪਰ ਮਸ਼ੀਨਰੀ ਨਹੀਂ ਸੀ, ਉਹ ਸਾਰੀਆਂ ਗੱਲਾਂ ਉਹਨਾਂ ਨੇ ਕਹੀਆਂ ਤੇ ਸਰਕਾਰ ਤਾਂ ਕੁਝ ਹੋਰ ਕਹਿ ਰਹੀ ਹੈ। ਤੇ ਉਹਨਾਂ ਨੇ ਮੋਦੀ ਤੇ ਕਿਹਾ ਵੀ ਕਿ ਮੋਦੀ ਜੀ ਇਵੈਂਟ ਇਵੈਂਟ ਇਵੈਂਟਬਾਜ਼ੀ ਤੋਂ ਕੰਮ ਨਹੀਂ ਚੱਲਦਾ। ਉਹਨਾਂ ਨੇ ਇਹ ਵੀ ਕਿਹਾ ਬੀਜੇਪੀ ਵਾਲਿਆਂ ਨੂੰ ਕਿ ਤੁਸੀਂ ਮੋਦੀ ਨੂੰ ਭਗਵਾਨ ਨਾ ਬਣਾਓ, ਤੇ ਡੋਨਾਲਡ ਟਰੰਪ ਵਾਲੇ ਮਾਮਲੇ 'ਚ ਵੀ ਕਿਹਾ ਉਹਨਾਂ ਨੇ। ਤੇ ਉਸ ਤੇ ਫਿਰ ਖੜਗੇ ਬੋਲਦੇ ਬੋਲਦੇ ਕਿ ਖੜਗੇ ਤੇ ਜੇਪੀ ਨੱਡਾ ਨੇ ਕਿਹਾ ਕਿ ਇਹਨਾਂ ਦਾ ਤਾਂ ਮੈਂਟਲ ਸਟੇਟਸ ਹੈ ਉਹ ਖਰਾਬ ਹੋ ਚੁੱਕਿਆ ਹੈਗਾ। ਫਿਰ ਦੁਬਾਰੇ ਖੜੇ ਹੋ ਗਏ, ਉਹਨਾਂ ਨੇ ਕਿਹਾ ਕਿ ਤੁਸੀਂ ਮੈਨੂੰ ਪਾਗਲ ਕਹਿ ਰਹੇ ਹੋ, ਇਹਦੇ ਉੱਤੇ ਮਾਫੀ ਮੰਗੋ।
ਤੇ ਉਹ ਫਿਰ ਮਾਫੀ ਮੰਗਾਈ ਗਈ ਜੇਪੀ ਨੱਡਾ ਵੱਲੋਂ, ਤੇ ਫਿਰ ਉਹ ਸਦਨ ਅੱਗੇ ਚੱਲਿਆ।
ਹੂੰ
ਸਹੀ ਕਹਿ ਰਹੇ ਹੋ, ਲੋਕ ਆਮ ਲੋਕਾਂ ਵਾਸਤੇ ਕੱਢਣ ਪਾਉਣ ਨੂੰ ਕੁਝ ਨਹੀਂ ਹੈ, ਪਰ ਆਮ ਲੋਕਾਂ ਨੇ ਜਿਨ੍ਹਾਂ ਨੂੰ ਚੁਣਿਆਗਾ ਉਹ ਕੁਝ ਸਵਾਲ ਪੁੱਛ ਰਹੇ ਨੇ ਸਰਕਾਰ ਤੋਂ, ਸੱਤਾ ਪਕਸ਼ ਤੋਂ, ਆਪੋਜੀਸ਼ਨ ਪਾਰਟੀਆਂ ਵਾਲੇ। ਉਹਨਾਂ ਦੇ ਜਵਾਬ ਕਿਸ ਕਿਸਮ ਨਾਲ ਪਾਰਟੀ ਦੇ ਰਹੀ ਹੈ, ਸੱਤਾ 'ਚ ਜਿਹੜੇ ਲੋਕ ਹੈਗੇ ਉਹ ਕਿਵੇਂ ਦੇ ਰਹੇ ਨੇ, ਉਹ ਕੱਢਣ ਪਾਉਣ ਵਾਲਾ ਹੈਗਾ।
ਜੀ
ਤੁਸੀਂ ਮਤਲਬ ਇਹ ਅੱਜ ਦੇ ਟਾਈਮ ਇਹ ਮੰਨ ਕੇ ਚੱਲੋ ਕਿ ਜਨਤਾ, ਨਾਗਰਿਕਾਂ ਦੇ ਮਨਾਂ 'ਚ ਜਿਹੜੇ ਸਵਾਲ ਨੇ ਉਹਨਾਂ ਦਾ ਜਵਾਬ ਤਾਂ ਕੀ ਮਿਲੂਗਾ ਜਦੋਂ ਪਾਰਲੀਮੈਂਟਾਂ, ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਵੀ ਜਵਾਬ ਨਹੀਂ ਮਿਲ ਰਹੇ।
ਹੂੰ ਜੀ ਜੀ ਗੱਲ ਤਾਂ ਉਹੀ ਹੈ ਨਾ, ਫਿਰ ਤੁਸੀਂ ਸ਼ੁਰੂ ਤੋਂ ਹੀ ਇਸ ਤਾਣੇ ਬਾਣੇ ਨੂੰ ਖਰਾਬ ਕਰਦੇ ਆਏ ਹੋ ਤੇ ਹੁਣ ਉਹ ਤਾਣਾ ਬਾਣਾ ਇੰਨਾ ਖਰਾਬ ਹੋ ਚੁੱਕਿਆ ਕਿ ਲੋਕਾਂ ਨੂੰ ਲੱਗਦਾ ਹੀ ਨਹੀਂ ਵੀ ਇੱਥੇ ਵੀ ਕੰਮ ਦੀ ਗੱਲ ਹੋ ਸਕਦੀ ਹੈ। ਉਹਨਾਂ ਨੂੰ ਲੱਗਦਾ ਵੀ ਅਸਲ 'ਚ ਇਸੇ ਕੰਮ ਦੇ ਲਈ ਇਹ ਸਦਨ ਲੱਗਦਾ ਤੇ ਉਹ ਕੰਮ ਬੜੀ ਪਰਪੱਕਤਾ ਦੇ ਨਾਲ ਕਰ ਰਹੇ ਨੇ। ਪੰਜਾਬ ਦੀ ਵੀ ਗੱਲ ਕਰ ਲਈਏ, ਮੈਂ ਕੱਲ੍ਹ ਸੀਨੀਅਰ ਪੱਤਰਕਾਰ ਨੂੰ ਸੁਣ ਰਿਹਾ ਸੀ, ਕਹਿੰਦੇ ਵੀ ਜਦੋਂ ਉੱਥੇ ਜਾ ਕੇ ਭਗਵੰਤ ਮਾਨ ਬੋਲਦਾ ਸੀ, ਜਦੋਂ ਉਹ ਮੈਂਬਰ ਸੀ ਸਦਨ ਦੇ ਵਿੱਚ, ਤਾਂ ਉਸ ਸਮੇਂ ਉਹਨਾਂ ਦੀਆਂ ਜਿਹੜੀਆਂ ਗੱਲਾਂ ਸੀ ਤਕਰੀਬਨ ਹੁਣ ਵਰਗੀਆਂ ਹੀ ਸੀ, ਇਸ ਤੋਂ ਕੁਝ ਵੱਖਰਾ ਨਹੀਂ ਸੀ ਕਰਦੇ, ਪਰ ਉਸ ਲਈ ਉਹ ਆਪਣਾ ਆਪਣਾ ਲੱਗਦਾ ਸੀ। ਤੇ ਅੱਜ ਜਦੋਂ ਆਪਾਂ ਉਸੇ ਗੱਲਾਂ ਦਾ ਨਿਚੋੜ ਕੱਢਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਨਿਕਲਦਾ ਕੁਛ ਨਹੀਂ। ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੇ ਹਾਸਾ ਆਉਂਦਾ, ਮੈਂ ਚਾਹ ਪੀਂਦਿਆਂ ਪੀਂਦਿਆਂ ਉਹਨਾਂ ਦੀ ਸਪੀਚ ਸੁਣਨੀ ਸ਼ੁਰੂ ਕਰ ਦਿੱਤੀ। ਖਟਕੜ ਕਲਾਂ ਦੇ ਵਿੱਚ ਬੋਲਦਿਆਂ ਕਹਿੰਦੇ ਨੇ ਕਿ ਹੁਣ ਪਰਚੇ ਦਰਜ ਹੋਇਆ ਕਰਨਗੇ ਵੀ ਜੀ ਕੋਈ ਸਾਡਾ ਸਾਡੀ ਚੋਰੀ ਚੋਰੀ ਮੋਟਰ ਚਲਾ ਗਿਆ, ਸਾਡੇ ਨਾਲ ਦੁਸ਼ਮਣੀ ਕੱਢ ਗਿਆ, ਇੰਨੀ ਬੱਤੀ ਅਸੀਂ ਬਿਜਲੀ ਦੇ ਰਹੇ ਹਾਂ, ਇੰਨਾ ਅਸੀਂ ਖਾਲਾਂ ਦੇ ਵਿੱਚ ਪਾਣੀ ਪਹੁੰਚਾ ਰਹੇ ਹਾਂ ਲੋਕਾਂ ਤੱਕ। ਇਹ ਇਹ ਕੋਈ ਬਹੁਤ ਚੰਗੀ ਗੱਲ ਹੈ? ਇਹ ਕਿਤੇ ਦਰਜ ਹੋ ਜਾਣੀ ਚਾਹੀਦੀ ਹੈ ਗੱਲ? ਤੁਸੀਂ ਉਹ ਕੰਮ ਕਰ ਰਹੇ ਹੋ। ਇਹ ਇਹ ਤਾਂ ਤੁਹਾਨੂੰ ਗੱਲ ਤਾਂ ਇਹ ਕਰਨੀ ਚਾਹੀਦੀ ਕਿ ਪੰਜਾਬ ਦੇ ਪਾਣੀ ਦਾ ਹੇਠਲਾ ਪੱਧਰ ਲਗਾਤਾਰ ਹੇਠਾਂ ਜਾ ਰਿਹਾ ਹੈ, ਤੁਹਾਨੂੰ ਪਾਣੀ ਜਿਹੜਾ ਤੁਸੀਂ ਆਪਣਾ ਲੈਣਾ ਹੈ ਡੈਮਾਂ ਦੇ ਵਿੱਚੋਂ ਉਹ ਤੁਸੀਂ ਵਰਤ ਨਹੀਂ ਪਾ ਰਹੇ। ਸੋ ਕੁੱਲ ਮਿਲਾ ਕੇ ਦੇਸ਼ ਦੀ ਗੱਲ ਕਰਦਿਆਂ ਕਰਦਿਆਂ ਮੈਂ ਪੰਜਾਬ ਤੇ ਆ ਗਿਆ, ਪਰ ਕੁੱਲ ਮਿਲਾ ਕੇ ਹਰ ਪਾਸੇ ਜਿੱਥੇ ਵੀ ਆਪਾਂ ਦੇਖਦੇ ਹਾਂ ਹਾਲਾਤ ਬਿਲਕੁਲ ਇੱਕੋ ਜਿਹੇ ਨੇ। ਤੇ ਅੱਗੇ ਚੱਲਦੇ ਹਾਂ, ਪਰ ਕੁਝ ਲੋਕ ਨੇ ਜਿਹੜੇ ਮੌਨ ਵਰਤ ਨੂੰ ਪਹਿਲ ਦਿੰਦੇ ਨੇ। ਸ਼ਸ਼ੀ ਥਰੂਰ ਹੁਣੀ ਕਹਿੰਦੇ ਆਪਰੇਸ਼ਨ ਸਿੰਦੂਰ ਤੇ ਮੌਨ ਵਰਤ ਹੀ ਰੱਖ ਗਏ ਨੇ, ਤੇ ਚੰਡੀਗੜ੍ਹ ਵਾਲੇ ਐਮਪੀ ਮਨੀਸ਼ ਤਿਵਾਰੀ ਵੀ ਦੂਰੀ ਵੱਟੀ ਬੈਠੇ ਨੇ।
ਹਾਂ, ਦੋਵਾਂ ਦਾ ਇੱਕ ਡਿਫਰੈਂਟ ਕੇਸ ਹੈ। ਦੋਵੇਂ ਜਾਣੇ ਨਰਿੰਦਰ ਮੋਦੀ ਦੀ ਗੱਡੀ ਤੇ ਚੜ੍ਹ ਕੇ ਬਾਹਰ ਘੁੰਮ ਕੇ ਆਏ ਨੇ ਤੇ ਜਿਹੜਾ ਨਰਿੰਦਰ ਮੋਦੀ ਦਾ ਹਾਈਪਰ ਨੈਸ਼ਨਲਿਜ਼ਮ।
ਨਹੀਂ, ਟੈਕਨੀਕਲੀ ਮੰਨ ਲਈਏ ਵੀ ਟੈਕਨੀਕਲੀ ਮੰਨ ਲਈਏ ਵੀ ਹੁਣ ਤਕਰੀਬਨ ਚੜ੍ਹ ਹੀ ਗਏ ਨੇ ਉਹਨਾਂ ਦੀ ਗੱਡੀ ਤੇ।
ਦੇਖੋ, ਮਨੀਸ਼ ਤਿਵਾੜੀ ਥੋੜਾ ਅੱਡ ਕਿਸਮ ਦਾ ਖਿਡਾਰੀ ਹੈ, ਉੱਦਾਂ ਹੈ ਉਹ ਸੰਘੀ ਹੀ। ਮਨੀਸ਼ ਤਿਵਾੜੀ ਨੂੰ ਮੈਂ ਬਹੁਤ ਵਾਰ ਦੇਖਿਆਗਾ, ਜਦੋਂ ਇਹ ਪਹਿਲਗਾਮ ਵਾਲਾ ਅਟੈਕ ਹੋਇਆ ਸੀ, ਉਸ ਤੋਂ ਬਾਅਦ ਜਦੋਂ ਆਪਰੇਸ਼ਨ ਸੰਧੂਰ ਚੱਲ ਰਿਹਾ ਸੀਗਾ, ਉਦੋਂ ਵੀ ਵਾਰ ਮੌਂਗਰਿੰਗ ਯਾਨੀ ਕਿ ਯੁੱਧ ਯੁੱਧ ਸਭ ਤੋਂ ਵੱਧ ਮਨੀਸ਼ ਤਿਵਾੜੀ ਚਲਾ ਰਿਹਾ ਸੀ।
ਜੀ
ਟ੍ਰਿਬਿਊਨ 'ਚ ਲੇਖ ਵੀ ਲਿਖਿਆ ਕਿ ਪਾਕਿਸਤਾਨ ਨੂੰ ਜੜ ਤੋਂ ਮਿਟਾ ਦਿਓ, ਇਹ ਕਰ ਦੋ, ਉਹ ਕਰ ਦੋ, ਤੇ ਉਹ ਉਸ ਕਿਸਮ ਦਾ ਹੈਗਾ। ਤੁਸੀਂ ਉਹਦੀ ਜੇ ਮਾੜਾ ਜਿਹਾ ਉਹਦੇ ਹੱਥ ਮਾਰੋਗੇ ਤਾਂ ਤੁਹਾਨੂੰ ਸਮਝ ਆਊਗਾ ਕਿ ਉਹ ਕਾਂਗਰਸ ਦਾ ਨਹੀਂ, ਉਹ ਤਾਂ ਬੀਜੇਪੀ ਆਰਐਸਐਸ ਜਮਾ ਸੰਘੀ ਸੋਚ ਉਹਦੀ, ਰਾਈਟ ਵਿੰਗ ਸੋਚ ਉਹਦੀ। ਤੇ ਉਹ ਅੱਜ ਉਹਨੇ ਉਹਨੇ ਝਲਕਾ ਵੀ ਦਿੱਤਾ। ਹਾਲਾਂਕਿ ਪ੍ਰਿਯੰਕਾ ਗਾਂਧੀ ਨੂੰ ਦੁਆ ਸਲਾਮ ਕਰਨ ਗਿਆ ਸੀ ਉਹਨੇ, ਪ੍ਰਿਯੰਕਾ ਗਾਂਧੀ ਨੇ ਅੱਜ ਇਹਨੂੰ ਇਗਨੋਰ ਵੀ ਮਾਰਤਾ। ਇਹਨੇ ਇੱਕ ਟਵਿੱਟਰ ਤੇ ਅੱਜ ਹਿੰਦੀ ਦਾ ਕੋਈ ਗਾਣਾ ਵੀ ਚੜਾਇਆ ਸੀ, ਹੈ ਪ੍ਰੀਤ ਜਹਾਂ ਕੀ ਰੀਤ ਸਦਾ ਮੈਂ ਗੀਤ ਵਹਾਂ ਕੇ ਗਾਤਾ ਹੂੰ, ਭਾਰਤ ਕਾ ਰਹਿਣੇ ਵਾਲਾ ਹੂੰ, ਭਾਰਤ ਕੀ ਬਾਤ ਸੁਨਾਤਾ ਹੂੰ। ਯਾਨੀ ਕਿ ਉਹ ਇਨਡਾਇਰੈਕਟਲੀ ਆਪਣੀ ਪਾਰਟੀ ਨੂੰ ਕਹਿ ਰਹੇ ਸੀਗੇ ਕਿ ਤੁਸੀਂ ਇੰਡੀਆ ਦੀ ਗੱਲ ਨਹੀਂ ਕਰ ਰਹੇ, ਇੰਡੀਆ ਦੀ ਗੱਲ ਬੀਜੇਪੀ ਕਰ ਰਹੀ ਹੈ, ਮੈਂ ਤਾਂ ਉਹਨਾਂ ਦੇ ਨਾਲ ਆ, ਠੀਕ ਹੈ।
ਹੂੰ
ਤੇ ਸ਼ਸ਼ੀ ਥਰੂਰ ਵੀ ਮੌਨ ਵਰਤ ਧਾਰੀ ਬੈਠੇ ਹੈਗੇ ਆ, ਜਦਕਿ ਦੋਵਾਂ ਨੂੰ ਬੋਲਣਾ ਚਾਹੀਦਾ ਸੀਗਾ, ਦੋਵਾਂ ਨੂੰ ਸਵਾਲ ਚੁੱਕਣੇ ਚਾਹੀਦੇ ਸੀ ਸਾਰੇ।
ਜੀ
ਪਰ ਕਿਤੇ ਨਾ ਕਿਤੇ ਸਹੀ ਕਹਿ ਰਹੇ ਹੋ ਤੁਸੀਂ, ਇਹ ਜਿਹੜੇ ਮਨੀਸ਼ ਤਿਵਾੜੀ ਵਰਗੇ ਜਿਹੜੇ ਆਈਟਮ ਨੇ, ਮੈਂ ਤਾਂ ਪੋਲਿਟਿਕਸ ਆਈਟਮ ਕਹਿੰਦਾ ਕਿਉਂਕਿ ਇਹ ਕੋਈ ਥੱਲਿਓਂ ਸਟਰਗਲ ਕਰਕੇ ਆਏ ਨਹੀਂ ਹੁੰਦੇ, ਠੀਕ ਹੈ।
ਜੀ ਹੂੰ
ਇੱਕ ਖਾਸ ਹਾਲਾਤਾਂ 'ਚ ਇਹ ਪੋਲੀਟੀਸ਼ੀਅਨ ਬਣੇ ਹੋਏ ਨੇ, ਉਹਨਾਂ ਖਾਸ ਹਾਲਾਤਾਂ 'ਚ ਇਹ ਆਪਣੀ ਅੰਗਰੇਜ਼ੀ ਦੇ ਅਖਬਾਰਾਂ 'ਚ ਆਰਟੀਕਲ ਵਗੈਰਾ ਲਿਖ ਕੇ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝ ਲੈਂਦੇ ਨੇ। ਇਹਨਾਂ ਦੀ ਕੋਈ ਪਕੜ ਨਹੀਂ ਹੈ ਤੇ ਇਹਨਾਂ ਦੇ ਜੇ ਤੁਸੀਂ ਪੋਲੀਟੀਕਲ ਪੋਜੀਸ਼ਨਸ ਨੂੰ ਖੰਗਾਲਣ ਲੱਗ ਜਾਓਗੇ ਤਾਂ ਰਾਈਟ ਵਿੰਗਰ ਨਿਕਲਣਗੇ, ਆਪਣੇ ਆਪ ਨੂੰ ਦਿਖਾਣਗੇ ਪ੍ਰੋਗਰੈਸਿਵ, ਪਰ ਹੈਗੇ ਆ ਜਮਾਏ ਰਾਈਟ ਵਿੰਗਰ, ਤੇ ਅਜੇ ਐਕਸਪੋਜ਼ ਵੀ ਹੋਏ ਨੇ।
ਹੂੰ ਉਹੀ ਗੱਲ ਹੈ ਨਾ, ਪੰਜਾਬ ਨਾਲ ਇਹ ਖੜਦੇ ਕਦੋਂ ਨੇ? ਬੇਸ਼ੱਕ ਪੰਜਾਬ ਦਾ ਹੀ ਹਿੱਸਾ ਚੰਡੀਗੜ੍ਹ ਨੂੰ ਮੰਨਿਆ ਜਾਂਦਾ। ਜਦੋਂ ਮਨੀਸ਼ ਤਿਵਾਰੀ, ਵੈਸੇ ਤਾਂ ਸਾਡੇ ਲੋਕਾਂ ਨੇ ਇਸ ਦਾ ਵਿਰੋਧ ਵੀ ਨਹੀਂ ਕੀਤਾ, ਜਦੋਂ ਮਨੀਸ਼ ਤਿਵਾਰੀ ਇਹ ਤੱਕ ਕਹਿ ਦਿੰਦਾ ਹੈ ਕਿ ਚੰਡੀਗੜ੍ਹ ਨੂੰ ਇੱਕ ਅਲੱਗ ਵਿਧਾਨ ਸਭਾ ਦੀ ਲੋੜ ਹੈ, ਕਿੰਨੇ ਲੋਕਾਂ ਨੇ ਉਸ ਗੱਲ ਦਾ ਨੋਟਿਸ ਲਿਆ? ਉਹਦੇ ਤੋਂ ਹੀ ਤਾਂ ਫਿਰ ਅੱਗੇ ਹੌਸਲਾ ਵੱਧਦਾ।
ਬਿਲਕੁਲ, ਬਹੁਤ ਘਟੀਆ ਕਿਸਮ ਦੀ ਰਾਜਨੀਤੀ ਤਾਂ ਇਹ ਕਰਦਾ ਹੀ ਹੈ।
ਸੋ ਜੀ ਜੀ ਹੂੰ ਜੀ। ਸੋ ਇਸ ਤੋਂ ਆਪਾਂ ਜੇਕਰ ਅੱਗੇ ਚੱਲੀਏ ਤਾਂ ਅੱਜ ਔਜਲਾ ਸਾਹਿਬ ਵੀ ਬੋਲੇ ਨੇ ਸੰਸਦ ਦੇ ਵਿੱਚ, ਉਹਨਾਂ ਨੇ ਖਾਸ ਤੌਰ ਤੇ ਗੋਲਡਨ ਟੈਂਪਲ ਦਾ ਮੁੱਦਾ ਚੁੱਕਿਆ ਜਿਹੜਾ, ਤੇ ਇਸ ਤੇ ਕੀ ਕਹੋਗੇ ਜੀ?
ਹਾਂਜੀ, ਉਹਨਾਂ ਨੇ ਇੱਕ ਤਾਂ ਦਰਬਾਰ ਸਾਹਿਬ ਦੀ ਗੱਲ ਚੁੱਕੀ, ਉਹਦੇ 'ਚ ਉਹਨਾਂ ਨੇ ਕਿਹਾ ਕਿ ਦਰਬਾਰ ਸਾਹਿਬ ਨੂੰ ਲਗਾਤਾਰ ਨਿਸ਼ਾਨੇ ਬਣਾਉਣ ਵਾਲੀ ਸੋਸ਼ਲ ਮੀਡੀਆ ਤੇ ਧਮਕੀਆਂ ਆ ਰਹੀਆਂ ਨੇ, ਉਹਦੇ ਤੇ ਉਹ ਬੋਲੇ ਨੇ। ਦੂਜਾ ਮਤਲਬ ਜਿਹੜੇ ਆਰਮੀ ਦੇ ਅਧਿਕਾਰੀ ਨੇ, ਉਹਨਾਂ ਨੇ ਵੀ ਉਹਨਾਂ ਦੇ ਮੂੰਹੋਂ ਵੀ ਦਰਬਾਰ ਸਾਹਿਬ ਤੇ ਅਟੈਕ ਦੀ ਗੱਲ ਬੁਲਾਈ ਗਈ ਜਦੋਂ ਆਪਰੇਸ਼ਨ ਸੰਧੂਰ ਚੱਲ ਰਿਹਾ ਸੀਗਾ, ਉਹਦੇ ਤੇ ਵੀ ਉਹਨਾਂ ਨੇ ਬੋਲਿਆ ਕਿ ਕੀ ਉਹ ਇਸ 'ਚ ਕੀ ਰਾਜਨੀਤੀ ਖੋਜਣਾ ਚਾਹੁੰਦੇ ਸੀਗੇ, ਇਹ ਬੁਲਾਇਆ ਗਿਆ। ਤੇ ਉਹ ਆਪਾਂ ਨੂੰ ਪਤਾ ਕਿ ਜਿਹੜਾ ਪਾਕਿਸਤਾਨੀ ਪੰਜਾਬ ਉਹਦੇ ਵਾਸਤੇ ਇੱਕ ਨਫ਼ਰਤ ਦੀ ਭਾਵਨਾ ਪੰਜਾਬੀਆਂ 'ਚ ਭਰਨਾ ਚਾਹੁੰਦੇ ਸੀਗੇ ਕਿ ਦੇਖੋ ਤੁਹਾਡੇ ਦਰਬਾਰ ਸਾਹਿਬ ਤੇ ਅਟੈਕ ਕਰਨਾ ਚਾਹੁੰਦੇ ਆ ਪਾਕਿਸਤਾਨੀ ਪਾਕਿਸਤਾਨ ਵਾਲੇ, ਉਹ ਆਪਾਂ ਸਮਝਦੇ ਹਾਂ ਉਹ ਜਿਹੜੀ ਫੀਲਿੰਗ ਤੋਂ।
ਹੂੰ
ਦੂਜਾ ਉਹਨਾਂ ਨੇ ਇਹ ਕਿਹਾ ਕਿ ਜੇ ਰਫੇਲ ਨਹੀਂ ਡਿੱਗਿਆ ਹੈਗਾ ਤਾਂ ਤੁਸੀਂ ਪਰੇਡ ਕਰਾ ਦਿਓ, ਜਿੰਨੇ ਰਫੇਲ ਤੁਸੀਂ ਲੈ ਕੇ ਆਏ ਹੋ, ਪੈਂਤੀ ਰਫੇਲ ਲੈ ਕੇ ਆਏ ਸੀ, ਪੈਂਤੀ ਦੇ ਪੈਂਤੀ ਰਫੇਲਾਂ ਦੀ ਤੁਸੀਂ ਪਰੇਡ ਕਰਾ ਕੇ ਦਿਖਾ ਦਿਓ, ਗੱਲ ਮੁੱਕੀ।
ਜੀ
ਤੁਹਾਡੇ ਤੇ ਜਿਹੜੇ ਇਲਜ਼ਾਮ ਲੱਗ ਰਹੇ ਨੇ ਉਹ ਵੀ ਤਾਂ ਮਤਲਬ ਜਿਹੜਾ ਔਜਲਾ ਸਾਹਿਬ ਨੇ ਚੰਗੀ, ਮੈਂ ਕਹਾਂਗਾ ਕਿ ਦੋਵੇਂ ਗੱਲਾਂ ਚੰਗੀਆਂ ਰੱਖੀਆਂ ਨੇ।
ਜੀ
ਇਹ ਮੈਨੂੰ ਉਮੀਦ ਨਹੀਂ ਸੀ ਕਿਉਂਕਿ ਉਹ ਕਾਂਗਰਸ ਤੋਂ ਸਾਂਸਦ ਹੈਗੇ ਆ, ਕਾਂਗਰਸ ਦੇ ਬੜੇ ਡਰ ਡਰ ਕੇ ਬੋਲ ਰਹੇ ਸੀ, ਪਰ ਉਹਨਾਂ ਨੇ ਬੇਬਾਕੀ ਨਾਲ ਦੋਵੇਂ ਗੱਲਾਂ ਕਹਿਤੀਆਂ। ਇੱਕ ਤਾਂ ਦਰਬਾਰ ਸਾਹਿਬ ਵਾਲੀ ਵੀ ਕਹਿਤੀ ਕਿ ਤੁਸੀਂ ਆਪਣੇ ਆਰਮੀ ਅਫਸਰਾਂ ਤੋਂ ਦੇ ਮੂੰਹੋਂ ਬੁਲਾ ਰਹੇ ਹੋ ਕਿ ਦਰਬਾਰ ਸਾਹਿਬ ਵੀ ਅਟੈਕ ਤੇ ਹੈਗਾ, ਇਹਦਾ ਮਤਲਬ ਕੀ ਹੈ? ਇਹ ਤੁਸੀਂ ਕਿਤੇ ਨਾ ਕਿਤੇ ਨਫ਼ਰਤ, ਕਿਉਂਕਿ ਇਸ ਵਾਰ ਪੰਜਾਬ ਤਾਂ ਇਹ ਕਹਿ ਰਿਹਾ ਸੀਗਾ ਨਾ ਕਿ ਸਾਨੂੰ ਯੁੱਧ ਨਹੀਂ ਚਾਹੀਦਾ, ਤੇ ਤੁਸੀਂ ਪੰਜਾਬ ਨੂੰ ਯੁੱਧ 'ਚ ਧੱਕਣਾ ਚਾਹੁੰਦੇ ਸੀ ਕਿ ਪੰਜਾਬ ਵੀ ਕਰੇ ਕਿ ਹਾਂ ਹਾਂ ਲੜੋ ਲੜੋ ਲੜੋ, ਉਹ ਨਹੀਂ ਕਰਨਾ ਚਾਹੁੰਦਾ ਸੀਗਾ।
ਜੀ
ਤੇ ਦੂਜਿਆਂ ਪ੍ਰਤੀ ਜਿਹੜੇ ਬਾਰਡਰ ਪਾਰ ਹੈਗੇ ਆ ਉਹਨਾਂ ਪ੍ਰਤੀ ਨਫ਼ਰਤ ਭਰਨਾ ਚਾਹੁੰਦੇ ਸੀਗੇ। ਤੇ ਹੁਣ ਵੀ ਜਿਹੜੇ ਹਰਿਆਣਾ ਪੰਜਾਬ ਦੇ ਯੂਟਿਊਬਰਾਂ ਤੇ ਜਿਹੜੇ ਆਪਾਂ ਨੂੰ ਪਤਾ ਹੈ ਕਿ ਇਹਨਾਂ ਨੇ ਚੱਕੇ ਨੇ ਉਹਨਾਂ ਨੂੰ ਤੇ ਉਹਨਾਂ ਤੇ ਪਰਚੇ ਦਿੱਤੇ ਨੇ, ਉਹ ਵੀ ਇਸੇ ਕਰਕੇ ਦਿੱਤੇ ਹੈਗੇ ਆ ਕਿਉਂਕਿ ਦੋਵੇਂ ਸਾਈਡ ਦੇ ਜਿਹੜੇ ਯੂਟਿਊਬਰਸ ਹੈਗੇ ਆ ਉਹ ਇੱਕ ਦੂਜੇ ਪੰਜਾਬ ਮਤਲਬ ਆਪਾਂ ਆਪਣੇ ਯੂਟਿਊਬਰਾਂ ਨੇ ਉਧਰਲੇ ਪੰਜਾਬ ਦੀ ਜ਼ਿੰਦਗੀ ਦਿਖਾਈ ਹੈ ਤੇ ਇੱਧਰਲੇ ਉਧਰਲਿਆਂ ਨੇ ਇੱਧਰਲੇ ਪੰਜਾਬ ਦੀ ਜ਼ਿੰਦਗੀ ਦਿਖਾਈ ਹੈ, ਉਹ ਇਹਨਾਂ ਨੂੰ ਚੁੱਭ ਰਹੀ ਸੀਗੀ ਕਿਤੇ ਨਾ ਕਿਤੇ। ਤੇ ਉਹ ਮੈਨੂੰ ਲੱਗਦਾ ਵਾ ਕਿ ਅੱਜ ਔਜਲੇ ਦੀ ਗੱਲਾਂ ਤੋਂ ਸਪਸ਼ਟ ਵੀ ਹੋ ਗਿਆ ਜਿਹੜਾ ਦਰਬਾਰ ਸਾਹਿਬ ਵਾਲੀ ਗੱਲ ਉਹਨਾਂ ਨੇ ਚੱਕੀ ਹੈਗੀ।
ਹੂੰ ਜੀ, ਅੱਗੇ ਜੇਕਰ ਮੈਂ ਚੱਲਾਂ ਤਾਂ LAND ਪੂਲਿੰਗ ਪਾਲਿਸੀ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਜਾਚਿਕਾ ਚਲੀ ਗਈ ਹੈ, ਦਾਇਰ ਕੀਤੀ ਗਈ ਹੈ, ਕਿਉਂਕਿ ਇਹ ਵਾਹੀਯੋਗ ਤੇ ਬਹੁਤ ਉਪਜਾਊ ਜ਼ਮੀਨ ਹੈ ਜਿਸ ਨੂੰ ਐਕਵਾਇਰ ਕਰਨ ਦੀ ਤਿਆਰੀ 'ਚ ਸਰਕਾਰ ਹੈ। ਸ਼ਾਇਦ ਇਹ ਕੱਲ੍ਹ ਨੂੰ ਸੀ ਹੋ ਜਾਵੇ, ਉਸ ਤੇ ਵੀ ਨਾਲ ਹੀ ਚਾਨਣਾ ਪਾ ਦਿਓ।
ਹਾਂਜੀ, ਇਹਦੇ 'ਚ ਜਿਹੜੇ ਪਟੀਸ਼ਨ ਜਿਨ੍ਹਾਂ ਨੇ ਪਾਈ ਉਹਨਾਂ ਦਾ ਨਾਂ ਹੈ ਨਵਿੰਦਰ ਨਵਿੰਦਰ ਸਿੰਘ ਪੀਕੇ, ਤੇ ਉਹਦੇ 'ਚ ਸਾਰ ਸਿੰਘ ਵਿਰਕ, ਬੀਵੀ ਗਦਾਰਾ, ਕਈ ਲੋਕ ਨੇ ਇਸ ਪੂਰੀ ਸਮਿਤ kaur, ਇਹਨਾਂ ਨੇ ਇਹ ਯਾਚਕਾ ਦਾਇਰ ਕੀਤੀ।
ਜੀ
ਉਹਦੇ 'ਚ ਉਹਨਾਂ ਨੇ ਕਿਹਾ ਹੈਗਾ ਕਿ ਬੇਸਿਕਲੀ ਜਿਹੜੀ ਮੋਹਾਲੀ ਅਤੇ ਲੁਧਿਆਣੇ ਦੇ ਆਲੇ ਦੁਆਲੇ ਜਿਹੜੀ LAND ਹੈਗੀ ਆ ਉਹ ਤਾਂ ਬਹੁ ਫਸਲੀ LAND ਹੈ, ਉਹਦੇ 'ਚ ਤਾਂ ਕਈ ਫਸਲਾਂ ਲਈਆਂ ਜਾਂਦੀਆਂ ਨੇ ਤੇ ਉਹ ਉਹ ਤਾਂ ਉਪਜਾਊ ਜ਼ਮੀਨ ਹੈ, ਫਿਰ ਉਹਦਾ ਸ਼ਹਿਰੀਕਰਨ ਜਾਂ ਫਿਰ ਉਹਦਾ ਉਹ ਕਿਤੇ ਨਾ ਕਿਤੇ ਉਹਨੂੰ ਅਕਵਾਇਰ ਕਰਨ ਦੀ ਇਹ ਪਾਲਿਸੀ ਗਲਤ ਹੈ ਤੇ ਉਹ ਉਹਦੇ ਕਰਕੇ ਮੁਲਕ ਤੇ ਵੀ ਖਾਦ ਸੁਰੱਖਿਆ, ਮੁਲਕ ਦੀ ਖਾਦ ਸੁਰੱਖਿਆ ਤੇ ਵੀ ਖਤਰਾ ਹੋ ਸਕਦਾ ਗਾ। ਇਹ ਇਹ ਵੀ ਗੱਲ ਜੋੜੀ ਗਈ ਹੈ। ਤੇ ਮਤਲਬ ਗੱਲ ਤਾਂ ਸਹੀ ਹੈ ਕਿ ਲੁਧਿਆਣੇ ਵਾਲੇ ਇਲਾਕੇ 'ਚ ਵੀ ਉਹ ਬਹੁਤ ਫਰਟਾਈਲ ਜ਼ਮੀਨ ਹੈ, ਇੱਧਰ ਵੀ ਬਹੁਤ, ਪੰਜਾਬ ਅਤੇ ਹਰਿਆਣੇ ਦੀ ਤਾਂ ਸਾਰੀ ਫਰਟਾਈਲ ਜ਼ਮੀਨ ਹੈ। ਅਠਾਨਵੇਂ ਪੁਆਇੰਟ ਸੱਤ ਪਰਸੈਂਟ ਜਿਹੜੀ LAND ਹੈ ਹਰਿਆਣਾ ਤੇ ਪੰਜਾਬ 'ਚ ਉਹ ਉਸ ਤੇ ਖੇਤੀ ਹੁੰਦੀ ਹੈ ਤੇ ਦੋ ਤੋਂ ਤਿੰਨ ਫਸਲਾਂ ਲਈਆਂ ਜਾਂਦੀਆਂ ਨੇ, ਠੀਕ ਹੈ। ਤੇ ਉਹ ਤਾਂ ਫਰਟਾਈਲ ਤਾਂ ਹੈਗੀਆਂ ਹੀ ਜ਼ਮੀਨਾਂ ਇੱਧਰ ਦੀਆਂ।
ਜੀ
ਤੇ ਪਰ ਦੇਖੋ ਪਟੀਸ਼ਨ ਤੇ ਕੀ ਬਣਦਾ ਗਾ, ਪਟੀਸ਼ਨ ਨੂੰ ਸੁਣਵਾਈ ਵਾਸਤੇ ਰੱਖ ਲਿਆ ਗਿਆ ਹੈਗਾ, ਡੇਟ ਜਦੋਂ ਅਨਾਉਂਸ ਹੋ ਜੇ ਹੋ ਜਾਊਗੀ ਉਦੋਂ ਪਤਾ ਲੱਗੂਗਾ ਕਿ ਕੀ ਉਹਦੇ 'ਚ ਪੁਆਇੰਟਸ ਨਿਕਲ ਕੇ ਆਉਂਦੇ ਨੇ।
ਜੀ ਉਧਰ ਚੰਡੀਗੜ੍ਹ ਹਾਈ ਕੋਰਟ 'ਚ ਮਜੀਠੀਆ ਦੀ ਗ੍ਰਿਫਤਾਰੀ ਤੇ ਸੁਣਵਾਈ ਟਲ ਗਈ ਹੈ ਜੀ, ਕੀ ਕਾਰਨ ਟਲਣ ਦਾ?
ਹਾਂਜੀ, ਬੇਸਿਕਲੀ ਖੁਦ ਮਜੀਠੀਆ ਦੇ ਵਕੀਲਾਂ ਨੇ ਹੀ ਆਪਣੀ ਪਟੀਸ਼ਨ 'ਚ ਰਿਵੀਜ਼ਨ ਕਰਨ ਵਾਸਤੇ ਚਾਰ ਹਫ਼ਤੇ ਦਾ ਟਾਈਮ ਮੰਗਿਆ ਹੈਗਾ ਤੇ ਉਹਦੇ ਉਹਦੀ ਮਨਜ਼ੂਰੀ ਮਿਲ ਗਈ ਹੈਗੀ ਆ। ਤੇ ਦੱਸਿਆ ਜਾ ਰਿਹਾ ਹੈਗਾ ਕਿ ਹੁਣ ਛੱਬੀ ਅਗਸਤ ਨੂੰ ਅਗਲੀ ਸੁਣਵਾਈ ਹੋਣ ਜਾ ਰਹੀ ਹੈ। ਤੇ ਛੱਬੀ ਅਗਸਤ ਨੂੰ ਜੇ ਆਪਾਂ ਗੱਲ ਕਰੀਏ, ਜਿਵੇਂ ਪੱਚੀ ਜੂਨ ਨੂੰ ਗ੍ਰਿਫਤਾਰੀ ਹੋਈ ਸੀ ਤੇ ਪੱਚੀ ਅਗਸਤ ਨੂੰ ਦੋ ਮਹੀਨੇ ਹੋ ਜਾਣਗੇ, ਦੋ ਮਹੀਨਿਆਂ ਬਾਅਦ ਉਹ ਇਹਦੇ ਤੇ ਹਾਈ ਕੋਰਟ 'ਚ ਇਹਨਾਂ ਦੀ ਪਟੀਸ਼ਨ ਤੇ ਸੁਣਵਾਈ ਹੋਊਗੀ। ਦੇਖਦੇ ਹਾਂ ਛੱਬੀ ਅਗਸਤ ਨੂੰ ਕੀ ਬਣਦਾ ਗਾ। ਤੇ ਬਾਕੀ ਉਹਨਾਂ ਦੇ ਵਕੀਲਾਂ ਨੇ ਬਾਰ-ਬਾਰ ਇਹ ਡਿਮਾਂਡ ਕੀਤੀ ਹੈ ਕਿ ਲਾਈਵ ਸਟ੍ਰੀਮਿੰਗ ਵੀ ਹੋਣੀ ਚਾਹੀਦੀ ਮਜੀਠੀਆ ਦੀ ਜਿਹੜੀ ਜਿਹੜਾ ਕੇਸ ਚੱਲ ਰਿਹਾ ਹੈਗਾ ਉਹਦੀ ਲਾਈਵ ਸਟ੍ਰੀਮਿੰਗ ਹੋਣੀ ਚਾਹੀਦੀ ਤਾਂ ਕਿ ਦੁਨੀਆ ਨੂੰ ਪਤਾ ਲੱਗੇ ਕਿ ਉਹਨਾਂ ਦੇ ਕੇਸ 'ਚ ਕੀ ਕੀ ਵਾਪਰ ਰਿਹਾ ਹੈਗਾ।
ਹੂੰ ਜੀ, ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।